ਹਾਂਜੀ ਸਟੂਡੈਂਟਸ, welcome ਕਰਦੇ ਹਾਂ ਤੁਹਾਡਾ Toor study class YouTube channel ਦੇ ਵਿੱਚ। ਇਸ ਵੀਡੀਓ ਦੇ ਵਿੱਚ ਸਟੂਡੈਂਟਸ ਆਪਾਂ ਜਿਹੜੇ ਕਿ ਬਕਸਰ ਦੀ ਲੜਾਈ ਕਰਾਂਗੇ, ਹਿਸਟਰੀ ਦਾ ਟੌਪਿਕ। ਇਹ ਵਾਲਾ ਟੌਪਿਕ ਹੈ ਜਿਹੜੇ ਕਿ ਮਾ B A semester third students ਦੇ ਲਈ, ਪੰਜਾਬੀ ਯੂਨੀਵਰਸਿਟੀ ਪਟਿਆਲਾ, ਪੰਜਾਬ ਯੂਨੀਵਰਸਿਟੀ ਚੰਡੀਗੜ੍ਹ ਤੇ ਗੁਰੂ ਨਾਨਕ ਦੇਵ ਯੂਨੀਵਰਸਿਟੀ ਅੰਮ੍ਰਿਤਸਰ ਸਟੂਡੈਂਟਸ ਲਈ ਇੰਪੋਰਟੈਂਟ ਆ, ਤੇ ਨਾਲ ਦੀ ਨਾਲ ਜਿਹੜੇ ਕਿ ਪਲੱਸ ਵਨ ਕਲਾਸ ਲਈ ਵੀ ਇੰਪੋਰਟੈਂਟ ਆ। ਇਸ ਤੋਂ ਇਲਾਵਾ ਜਿਹੜੇ ਬੱਚੇ, ਜਿਹੜੇ ਵੀ ਕੈਂਡੀਡੇਟਸ ਮਾਸਟਰ ਕੇਡਰ ਦੀ ਤਿਆਰੀ ਕਰ ਰਹੇ ਨੇ ਜਾਂ ਪੀ ਟੈਟ ਦੀ ਤਿਆਰੀ ਕਰ ਰਹੇ ਨੇ, ਉਹਨਾਂ ਲਈ ਵੀ ਜਿਹੜੇ ਕਿ ਉਹ ਟੌਪਿਕ ਇੰਪੋਰਟੈਂਟ ਆ। ਹਾਂਜੀ, ਇਸ ਦੇ ਵਿੱਚ ਆਪਾਂ ਬਕਸਰ ਦੀ ਲੜਾਈ ਕਰਾਂਗੇ। ਬਕਸਰ ਦੀ ਲੜਾਈ ਨੂੰ ਬੰਗਾਲ ਦੀ ਦੂਜੀ ਕ੍ਰਾਂਤੀ ਵੀ ਕਹਿੰਦੇ ਨੇ, ਠੀਕ ਹੈ। ਬੰਗਾਲ ਦੀ ਦੂਜੀ ਕ੍ਰਾਂਤੀ ਵੀ ਕਿਹਾ ਜਾਂਦਾ ਬਕਸਰ ਦੀ ਲੜਾਈ ਨੂੰ। ਤੇ ਇਹਦੇ ਵਿੱਚ ਕੁਐਸਚਨ ਐਵੇਂ ਪੁੱਛਦੇ ਹੁੰਦੇ ਨੇ ਕਿ ਬਕਸਰ ਨੇ ਪਲਾਸੀ ਦੇ ਕੰਮ ਨੂੰ ਪੂਰਾ ਕੀਤਾ, ਇਸ ਕਥਨ ਦੀ ਵਿਆਖਿਆ ਕਰਨੀ ਹੈ। ਮਤਲਬ ਕਿ ਜਿਹੜਾ ਪਲਾਸੀ ਦੇ ਸ਼ੁਰੂ ਹੋਇਆ ਸੀਗਾ, ਬਕਸਰ ਦੀ ਲੜਾਈ ਨੇ ਪੂਰਾ ਕੀਤਾ ਕਿਵੇਂ? ਤੇ ਜਿਹੜੀ ਬ- ਪਲਾਸੀ ਲੜਾਈ ਹੈ, ਪਲਾਸੀ ਲੜਾਈ ਤੇਈ ਜੂਨ ਤੇਈ ਜੂਨ ਸਤਾਰਾਂ ਸੌ ਸਤਵੰਜਾ ਈਸਵੀ ਦੇ ਵਿੱਚ ਹੁੰਦੀ ਹੈ, ਠੀਕ ਹੈ। ਬੰਗਾਲ ਦੇ ਨਵਾਬ ਸਿਰਾਜੁਦੌਲਾ ਤੇ ਜਿਹੜੇ ਕਿ ਅੰਗਰੇਜ਼ਾਂ ਦੀ ਸੈਨਾ ਲਾਰਡ ਕਲਾਈਵ ਸੀ। ਹਾਂਜੀ, ਹੁਣ ਆਪਾਂ ਬਕਸਰ ਦੀ ਲੜਾਈ ਕਰਾਂਗੇ। ਬਕਸਰ ਲੜਾਈ ਦੇ ਕਾਰਨ, ਘਟਨਾਵਾਂ ਤੇ ਸਿੱਟੇ। ਸਿੱਟਿਆਂ ਨੂੰ ਨਤੀਜੇ ਵੀ ਕਹਿੰਦੇ ਨੇ, ਸੋ ਕਨਫਿਊਜ਼ ਨਹੀਂ ਹੋਣਾ, ਮਹੱਤਵ ਵੀ ਕਹਿ ਦਿੰਦੇ ਨੇ। ਹਾਂਜੀ, ਪਹਿਲਾਂ ਇੰਟਰੋਡਕਸ਼ਨ ਦੇ ਵਿੱਚ ਬਕਸਰ ਦੀ ਲੜਾਈ ਨੇ ਅੰਗਰੇਜ਼ਾਂ ਦੀ ਕਿਸਮਤ ਦੇ ਵਿੱਚ ਠੀਕ ਉਵੇਂ ਹੀ ਪਰਿਵਰਤਨ ਕੀਤਾ ਜਿਵੇਂ ਤਰਾਈਨ ਦੇ ਦੂਜੇ ਯੁੱਧ ਦੇ ਵਿੱਚ ਮੁਹੰਮਦ ਗੌਰੀ ਦੀ ਜਿਹੜੀ ਕਿ ਕਿਸਮਤ ਦੇ, ਮਤਲਬ ਕਿ ਆਪਾਂ ਕਹਿ ਸਕਦੇ ਕਿ ਪਾਸਾ ਪਲਟਿਆ ਸੀ। ਐਵੇਂ ਪਾਣੀਪਤ ਦੀ ਪਹਿਲੀ ਲੜਾਈ ਦੇ ਵਿੱਚ ਬਾਬਰ ਦੀ ਕਿਸਮਤ ਨੇ ਜਿਹੜੇ ਕਿ ਪਰਿਵਰਤਨ ਲੈ ਕੇ ਆਇਆ ਸੀ, ਤਾਂ ਐਵੇਂ ਜਿਹੜੀ ਕਿ ਪਲਾਸੀ ਲੜਾਈ ਦੇ ਵਿੱਚ ਜਦੋਂ ਜਿੱਤ ਹਾਸਲ ਕੀਤੀ ਸੀ ਇਹਨਾਂ ਨੂੰ, ਤਾਂ ਬੰਗਾਲ ਦੇ ਵਿੱਚ ਇਹਨਾਂ ਦਾ ਅਧਿਕਾਰ ਹੋ ਗਿਆ ਸੀ। ਉਸ ਤੋਂ ਬਾਅਦ ਜਿਹੜਾ ਉਸ ਲੜਾਈ ਦੇ ਵਿੱਚ ਕਾਰਜ ਸ਼ੁਰੂ ਹੋਇਆ ਸੀ, ਤਾਂ ਬਕਸਰ ਲੜਾਈ ਨੂੰ ਪੂਰਾ ਕਰਤਾ ਸੀ। ਤੇ ਬਕਸਰ ਲੜਾਈ ਦੇ ਸਿੱਟੇ ਵਜੋਂ ਅੰਗਰੇਜ਼ ਭਾਰਤ ਦੇ ਵਿੱਚ ਵਪਾਰੀ ਤੋਂ ਕੀ ਬਣ ਗਏ? ਸ਼ਾਸਕ ਬਣ ਗਏ, ਠੀਕ ਹੈ। ਤੇ ਉਹਨਾਂ ਦਾ ਬੰਗਾਲ ਉੱਤੇ ਕਬਜ਼ਾ ਹੋ ਗਿਆ ਤੇ ਹੁਣ ਉਹ ਭਾਰਤ ਜਿੱਤ ਕਰਨਾ ਉਹਨਾਂ ਲਈ ਪਹਿਲਾਂ ਨਾਲੋਂ ਵੀ ਜ਼ਿਆਦਾ ਈਜ਼ੀ ਹੋ ਗਿਆ ਸੀ। ਤੇ ਬਕਸਰ ਲੜਾਈ ਦੇ ਵਿੱਚ ਇੱਕ ਪਾਸੇ ਬੰਗਾਲ ਦਾ ਨਵਾਬ ਮੀਰ ਕਾਸਿਮ ਸੀ, ਦੂਜੇ ਪਾਸੇ ਅੰਗਰੇਜ਼ ਸੀ, ਠੀਕ ਹੈ, ਇਸ ਲੜਾਈ ਦੇ ਵਿੱਚ। ਤੇ ਇੱਕ ਅਵਧ ਦਾ ਨਵਾਬ ਸੀ, ਠੀਕ ਹੈ, ਅਵਧ ਦਾ ਨਵਾਬ ਸੀ ਸ਼ੁਜਾਉਦੌਲਾ ਤੇ ਮੁਗਲ ਬਾਦਸ਼ਾਹ ਸ਼ਾਹ ਆਲਮ, ਇਹ ਤਿੰਨੇ ਸੀ ਇੱਕੋ ਜੁੱਟ ਦੇ ਵਿੱਚ ਤੇ ਇੱਕ ਸਾਈਡ ਤੇ ਅੰਗਰੇਜ਼ ਸੀ, ਠੀਕ ਹੈ। ਬਟ ਇਸ ਲੜਾਈ ਦੇ ਵਿੱਚ ਇਹ ਤਿੰਨੇ ਹਾਰ ਜਾਂਦੇ ਨੇ ਤੇ ਜਿੱਤਦਾ ਕੌਣ ਆ? ਜਿਹੜੇ ਕਿ ਅੰਗਰੇਜ਼ ਜਿੱਤਦੇ ਨੇ। ਉਸ ਤੋਂ ਬਾਅਦ ਇਲਾਹਾਬਾਦ ਦੀ ਸੰਧੀ ਦੇ ਨਾਲ ਇਹ ਜਿਹੜੇ ਕਿ ਯੁੱਧ ਖਤਮ ਹੁੰਦਾ। ਹਾਂਜੀ, ਤਾਂ ਇਹਦੇ ਵਿੱਚ ਕਾਰਨ ਕਿਹੜੇ ਕਿਹੜੇ ਸੀ? ਇਹ ਤਾਂ ਹੋ ਗਈ ਇੰਟਰੋਡਕਸ਼ਨ, ਜਾਣ ਪਛਾਣ ਦੇ ਵਿੱਚ। ਸਭ ਤੋਂ ਪਹਿਲਾਂ ਸਟੂਡੈਂਟਸ ਹੈਡਿੰਗ ਯਾਦ ਕਰਿਆ ਕਰੋ ਲੌਂਗ ਕੁਐਸਚਨ ਦੇ। ਪਹਿਲਾ ਕਾਰਨ ਆ ਜਾਊਗਾ ਨਵਾਬ ਦੇ ਆਰਥਿਕ ਤੇ ਸੈਨਿਕ ਸੁਧਾਰ। ਹਾਂਜੀ, ਜਿਵੇਂ ਆਪਾਂ ਨੇ ਪਹਿਲਾਂ ਦੇਖਿਆ ਕਿ ਪਹਿਲਾਂ ਜਿਹੜਾ ਸੀ ਬੰਗਾਲ ਦੇ ਵਿੱਚ ਸ਼ਾਸਨ ਸੀ, ਜਦੋਂ ਹੋਈ ਸੀ ਪਲਾਸੀ ਲੜਾਈ, ਤਾਂ ਉਸ ਸਮੇਂ ਸੀ ਜਿਹੜੇ ਕਿ ਸਜਾ ਸਿਰਾਜੁਦੌਲਾ ਦਾ। ਤਾਂ ਸਿਰਾਜੁਦੌਲਾ ਨੂੰ ਹਟਾ ਕੇ ਉਹਨਾਂ ਦੇ ਜਿਹੜੇ ਕਿ ਇੱਕ ਹੈਗਾ ਸੀ ਸੈਨਾਪਤੀ, ਤਾਂ ਉਹਨਾਂ ਨੇ ਮੀਰ ਜਾਫਰ ਨੂੰ ਜਿਹੜੇ ਕਿ ਆਪਣੇ ਨਾਲ ਰਲਾ ਲੈਂਦੇ ਨੇ ਅੰਗਰੇਜ਼। ਉਹ ਸੋਚ ਕਹਿੰਦੇ ਨੇ ਕਿ ਵੀ ਸੰਧੀ ਕਰਦੇ ਨੇ, ਜਿਹਦੇ ਵਿੱਚ ਮੀਰ ਜਾਫਰ ਨੂੰ ਜਿਹੜੇ ਕਿ ਕੁਛ ਸਮੇਂ ਦੇ ਲਈ ਬੰਗਾਲ ਦਾ ਨਵਾਬ ਬਣਾ ਦਿੰਦੇ ਨੇ। ਉਸ ਤੋਂ ਬਾਅਦ ਜਿਹੜਾ ਉਹ ਬੰਗਾਲ ਦਾ ਨਵਾਬ ਆ ਜਿਹੜਾ ਕਿ ਮੀਰ ਜਾਫਰ ਦੀ ਥਾਂ 'ਤੇ ਮੀਰ ਕਾਸਿਮ ਹੋ ਜਾਂਦਾ ਸਤਾਰਾਂ ਸੌ ਸੱਠ ਈਸਵੀ ਦੇ ਵਿੱਚ।
ਬਟ ਉਹ ਸੁਧਾਰ ਕਰਦਾ ਤਾਂ ਜਿਹੜੇ ਅੰਗਰੇਜ਼ਾਂ ਨੂੰ ਮਨਜ਼ੂਰ ਨਹੀਂ ਹੁੰਦੇ ਅਤੇ ਇਹ ਕਾਰਨ ਬਣਦਾ। ਸਤਾਰਾਂ ਸੌ ਸੱਠ ਈਸਵੀ 'ਚ, ਮਤਲਬ ਕਿ ਸਤਾਰਾਂ ਸੌ ਸਤਵੰਜਾ ਈਸਵੀ ਦੇ ਵਿੱਚ ਤਾਂ ਜਿਹੜੇ ਕਿ ਸਿਰਾਜੁਦੌਲਾ ਨੂੰ ਹਰਾ ਕੇ ਬੰਗਾਲ ਦਾ ਨਵਾਬ ਬਣਾਉਂਦੇ ਨੇ ਅੰਗਰੇਜ਼ ਮੀਰ ਜਾਫਰ ਨੂੰ, ਜਿਹੜਾ ਕਿ ਪੂਰੇ ਤਰੀਕੇ ਨਾਲ ਅੰਗਰੇਜ਼ਾਂ ਦੀ ਕਠਪੁਤਲੀ ਹੁੰਦਾ। ਬਟ ਸਤਾਰਾਂ ਸੌ ਸੱਠ ਈਸਵੀ ਵਿੱਚ ਅੰਗਰੇਜ਼ਾਂ ਨੇ ਮੀਰ ਕਾਸਿਮ ਨੂੰ ਮੀਰ ਜਾਫਰ ਦੀ ਥਾਂ 'ਤੇ ਬੰਗਾਲ ਦਾ ਨਵਾਬ ਬਣਾਇਆ ਜਾਂਦਾ। ਮੀਰ ਕਾਸਿਮ ਇੱਕ ਯੋਗ ਸ਼ਾਸਕ ਸੀ ਅਤੇ ਆਪਣੇ ਖਾਲੀ ਖਜ਼ਾਨੇ ਨੂੰ ਭਰਨ ਲਈ ਉਹਨੇ ਕਈ ਜ਼ਿਆਦਾ ਆਰਥਿਕ ਸੁਧਾਰ ਕੀਤੇ ਅਤੇ ਅਜਿਹੇ ਸਾਰੇ ਜ਼ਿਮੀਂਦਾਰਾਂ ਕੋਲ ਉਹਨੇ ਮਾਲੀਆ, ਭਾਵ ਕਿ ਟੈਕਸ ਇਕੱਠਾ ਕੀਤਾ, ਜਿਹੜਾ ਕਾਫੀ ਸਮੇਂ ਤੋਂ ਟੈਕਸ ਨਹੀਂ ਦੇ ਰਹੇ ਸੀ, ਕਿਉਂਕਿ ਉਹਦਾ ਮਕਸਦ ਕੀ ਸੀ ਕਿ ਜਿਹੜਾ ਖਜ਼ਾਨਾ ਖਾਲੀ ਹੋ ਰਿਹਾ ਉਹਨੂੰ ਭਰਨਾ ਮੀਰ ਕਾਸਿਮ ਦਾ। ਅਤੇ ਭ੍ਰਿਸ਼ਟਾਚਾਰ ਜਿਹੜੇ ਅਧਿਕਾਰੀ ਸੀ ਉਹਨਾਂ ਨੂੰ ਅਹੁਦਿਆਂ ਤੋਂ ਹਟਾ ਦਿੱਤਾ ਅਤੇ ਉਹਨਾਂ ਦੀ ਥਾਂ 'ਤੇ ਯੋਗ ਅਧਿਕਾਰੀਆਂ ਦੀ ਨਿਯੁਕਤੀ ਕਰਤੀ। ਇਸ ਤੋਂ ਇਲਾਵਾ ਸੈਨਾ ਵਿੱਚ ਵੀ ਇਹਨੇ ਸੁਧਾਰ ਕੀਤੇ ਅਤੇ ਉਹਨੇ ਮੁਰਸ਼ਿਦਾਬਾਦ ਦੀ ਥਾਂ 'ਤੇ ਮੁੰਗੇਰ ਨੂੰ ਆਪਣੀ ਰਾਜਧਾਨੀ ਬਣਾਇਆ ਮੀਰ ਕਾਸਿਮ ਨੇ। ਅਤੇ ਨਵੀਂ ਰਾਜਧਾਨੀ ਦੇ ਵਿੱਚ ਉਹਨੇ ਗੋਲਾ ਬਰੂਦ ਬਣਾਉਣ ਦਾ ਇੱਕ ਨਵਾਂ ਕਾਰਖਾਨਾ ਲਗਾਇਆ ਅਤੇ ਉਹਦੇ ਇਹਨਾਂ ਸਾਰੇ ਸੁਧਾਰਾਂ ਅਤੇ ਕਾਰਜਾਂ ਨਾਲ ਅੰਗਰੇਜ਼ ਇਹ ਸਮਝਣ ਲੱਗੇ ਕਿ ਨਵਾਬ ਉਹਨਾਂ ਦੇ ਪ੍ਰਭਾਵ ਤੋਂ ਮੁਕਤ ਹੋ ਕੇ ਸੁਤੰਤਰ ਹੋਣਾ ਚਾਹੁੰਦਾ, ਤਾਂ ਆਪਣਾ ਸੁਤੰਤਰ ਰਾਜ ਕਾਇਮ ਕਰਨਾ ਚਾਹੁੰਦਾ ਅਤੇ ਉਹ ਕਿਸੇ ਵੀ ਕੀਮਤ 'ਤੇ ਅੰਗਰੇਜ਼ ਜਿਹੜੇ ਕਿ ਬੰਗਾਲ ਨੂੰ ਨਹੀਂ ਛੱਡਣਾ ਚਾਹੁੰਦੇ ਸੀ, ਜਦਕਿ ਮੀਰ ਕਾਸਿਮ ਹੈ ਜਿਹੜੇ ਕਿ ਉਹਨਾਂ ਦਾ ਪਿੱਠੂ ਬਣ ਕੇ, ਕਠਪੁਤਲੀ ਬਣ ਕੇ ਨਹੀਂ ਰਹਿਣਾ ਚਾਹੁੰਦਾ ਸੀ। ਇਸ ਕਰਕੇ ਦੋਹਾਂ ਦੇ ਵਿੱਚ ਜਿਹੜੇ ਕਿ ਯੁੱਧ ਹੋਣਾ ਲਾਜ਼ਮੀ ਸੀ। ਅਗਲਾ ਹੈਡਿੰਗ ਹੈਗਾ ਰਾਮ ਨਰਾਇਣ ਨੂੰ ਹਟਾਉਣਾ। ਹਾਂਜੀ, ਕਲਾਈਵ ਨੇ ਜਿਹੜਾ ਰਾਮ ਨਰਾਇਣ ਸੀ ਉਹਨੂੰ ਬਿਹਾਰ ਦਾ ਡਿਪਟੀ ਕਮਿਸ਼ਨਰ ਨਿਯੁਕਤ ਕੀਤਾ ਹੋਇਆ ਸੀ, ਡਿਪਟੀ ਗਵਰਨਰ ਡਿਪਟੀ ਗਵਰਨਰ ਬਣਾਇਆ ਹੋਇਆ ਸੀ ਲਾਰਡ ਕਲਾਈਵ ਨੇ ਰਾਮ ਨਰਾਇਣ ਨੂੰ। ਤਾਂ ਉਹ ਅੰਗਰੇਜ਼ਾਂ ਦਾ ਹਾਮੀ ਸੀ, ਮਤਲਬ ਕਿ ਉਹ ਅੰਗਰੇਜ਼ਾਂ ਦਾ ਸਮਰਥਕ ਬਣਿਆ ਹੋਇਆ ਸੀ, ਜਿਹੜੇ ਕਿ ਡਿਪਟੀ ਗਵਰਨਰ ਸੀ ਜਿਹੜਾ ਰਾਮ ਨਰਾਇਣ। ਤਾਂ ਮੀਰ ਕਾਸਿਮ ਨੂੰ ਜਦੋਂ ਇਸ ਨੀਤੀ ਦਾ ਪਤਾ ਲੱਗਿਆ, ਪਹਿਲਾਂ ਤਾਂ ਇਹ ਨੀਤੀ ਜਿਹੜੀ ਕਿ ਉਹਨੂੰ ਪਸੰਦ ਨਹੀਂ ਸੀ ਵੀ ਉਹ ਜਿਹੜੇ ਕਿ ਬਿਹਾਰ ਦਾ ਗਵਰਨਰ ਜਿਹੜੇ ਕਿ ਨਾ ਰਾਮ ਨਰਾਇਣ ਉਹਨਾਂ ਦਾ ਹਾਮੀ ਰਹੇ। ਇਸ ਤੋਂ ਇਲਾਵਾ ਮੀਰ ਕਾਸਿਮ ਦੇ ਵਿਚਾਰ ਸੀ ਕਿ ਨਾ ਰਾਮ ਨਰਾਇਣ ਜਿਹੜੇ ਕਿ ਭ੍ਰਿਸ਼ਟ ਆਚਰਣ ਵਾਲਾ, ਭ੍ਰਿਸ਼ਟਾਚਾਰੀ ਆ, ਅਤੇ ਇਸ ਲਈ ਨਵਾਬ ਨੇ ਮੌਕਾ ਜਦੋਂ ਵੀ ਉਹਨੂੰ ਮਿਲਿਆ ਮੀਰ ਕਾਸਿਮ ਨੂੰ, ਤਾਂ ਮੀਰ ਕਾਸਿਮ ਨੂੰ ਮੌਕਾ ਮਿਲਦੇ ਹੀ ਰਾਮ ਨਰਾਇਣ ਦੀ ਸਾਰੀ ਜਾਇਦਾਦ 'ਤੇ ਕਬਜ਼ਾ ਕਰ ਲਿਆ ਅਤੇ ਉਹਨੂੰ ਅਹੁਦੇ ਤੋਂ ਹਟਾ ਤਾ, ਡਿਪਟੀ ਗਵਰਨਰ ਦੇ ਅਹੁਦੇ ਤੋਂ ਹਟਾ ਤਾ। ਅਤੇ ਜਦੋਂ ਇਸ ਘਟਨਾ ਨਾਲ ਮੀਰ ਕਾਸਿਮ ਅਤੇ ਅੰਗਰੇਜ਼ਾਂ ਦੇ ਵਿਚਕਾਰ ਜਿਹੜੀ ਕਿ ਪਹਿਲਾਂ ਤੋਂ ਜਿਹੜੀ ਦੁਸ਼ਮਣੀ ਚੱਲ ਰਹੀ ਸੀ ਉਹ ਹੋਰ ਜ਼ਿਆਦਾ ਵੱਧ ਗਈ। ਅੱਗੇ ਥਰਡ ਪੁਆਇੰਟ ਅੰਗਰੇ ਅੱਗੇ ਹੈਗਾ ਅੰਗਰੇਜ਼ਾਂ ਦੁਆਰਾ ਮੀਰ ਕਾਸਿਮ ਦੀ ਬੇਇੱਜ਼ਤੀ। ਹਾਂਜੀ, ਮੀਰ ਕਾਸਿਮ ਨੇ ਪਟਨਾ ਪਹੁੰਚ ਕੇ ਜਿਹੜਾ ਰਾਮ ਨਰਾਇਣ ਸੀ ਉਹਨੂੰ ਹਟਾਤਾ ਸੀ, ਕਿਉਂਕਿ ਉਹਨੂੰ ਪਤਾ ਲੱਗ ਗਿਆ ਸੀ ਕਿ ਇਹ ਅੰਦਰ ਖਾਤੇ ਅੰਗਰੇਜ਼ਾਂ ਨਾਲ ਮਿਲਿਆ ਹੋਇਆ ਅਤੇ ਦੂਜਾ ਜਿਹੜੇ ਕਿ ਉਹਨੂੰ ਐਂ ਲੱਗਦਾ ਸੀ ਜਿਹੜਾ ਕਿ ਵੀ ਇਹ ਭ੍ਰਿਸ਼ਟਾਚਾਰੀ ਹੈ, ਠੀਕ ਹੈ, ਤਾਂ ਕਰਕੇ ਇਹਨੇ ਮੀਰ ਕਾਸਿਮ ਨੇ ਉਹਨੂੰ ਹਟਾਤਾ ਸੀ। ਪਰ ਉੱਥੇ ਪਹੁੰਚਣ ਤੋਂ ਪਹਿਲਾਂ ਹੀ ਇੱਕ ਘਟਨਾ ਵਾਪਰਦੀ ਹੈ ਜਦੋਂ ਉਹਨੂੰ ਹਟਾਉਂਦੇ ਨੇ ਅਹੁਦੇ ਤੋਂ। ਮੁਗਲ ਸ਼ਹਿਜ਼ਾਦਾ ਸੀ ਜਿਹੜਾ ਮੁਗਲ ਸ਼ਹਿਜ਼ਾਦਾ ਅਲੀ ਗੌਹਰ, ਉਹਨੇ ਬਿਹਾਰ ਦੇ ਵੱਲ ਕੂਚ ਕੀਤਾ, ਪਰ ਉਹਨੂੰ ਪਟਨਾ ਦੇ ਵਿੱਚ ਇੱਕ ਅੰਗਰੇਜ਼ ਸੈਨਾਪਤੀ ਸੀ, ਉਹਨੇ ਤੇਰ੍ਹਾਂ ਜਨਵਰੀ ਸਤਾਰਾਂ ਸੌ ਇਕਾਹਠ ਈਸਵੀ ਨੂੰ ਉੱਥੇ ਹਰਾਤਾ। ਤਾਂ ਫਿਰ ਜਿਹੜਾ ਮੁਗਲ ਸ਼ਹਿਜ਼ਾਦਾ ਅਲੀ ਗੌਹਰ ਸੀ ਉਹਨੇ ਅੰਗਰੇਜ਼ਾਂ ਨੂੰ ਬੇਨਤੀ ਕੀਤੀ ਕਿ ਉਹ ਉਸ ਨੂੰ ਭਾਰਤ ਦਾ ਰਾਜਾ ਐਲਾਨ ਕਰਨ। ਤਾਂ ਉੱਧਰੋਂ ਅਹਿਮਦ ਸ਼ਾਹ ਅਬਦਾਲੀ ਸੀ ਜਿਹੜਾ, ਅਹਿਮਦ ਸ਼ਾਹ ਅਬਦਾਲੀ, ਠੀਕ ਹੈ, ਜਿਹਨੇ ਭਾਰਤ ਦੇ ਵਿੱਚ ਅੱਠ ਹਮਲੇ ਕੀਤੇ ਸੀ ਪੂਰੇ ਵੀਹ ਸਾਲਾਂ ਦੇ ਵਿੱਚ।
ਪਾਣੀਪਤ ਦੀ ਤੀਜੀ ਲੜਾਈ ਵੀ ਅਹਿਮਦ ਸ਼ਾਹ ਅਬਦਾਲੀ ਤੇ ਮਰਾਠਿਆਂ ਦੇ ਵਿੱਚ ਹੁੰਦੀ ਆ, ਠੀਕ ਹੈ। ਤੇ ਅਹਿਮਦ ਸ਼ਾਹ ਅਬਦਾਲੀ ਅਫਗਾਨਿਸਤਾਨ ਦਾ ਸੀ। ਅਹਿਮਦ ਸ਼ਾਹ ਅਬਦਾਲੀ ਨੇ ਦਿੱਲੀ ਦੇ ਵਿਖੇ ਮੁਗਲ ਬਾਦਸ਼ਾਹ ਦਾ ਕਤਲ ਕਰਤਾ, ਤਾਂ ਇਸੇ ਕਰਕੇ ਅਲੀ ਗੌਹਰ ਨੂੰ ਉਹਦੀ ਥਾਂ 'ਤੇ ਮੁਗਲ ਬਾਦਸ਼ਾਹ ਐਲਾਨ ਕਰ ਦਿੱਤਾ ਗਿਆ, ਮਤਲਬ ਕਿ ਉਹਨੂੰ ਮੁਗਲ ਬਾਦਸ਼ਾਹ ਬਣਾ ਤਾ। ਉੱਧਰੋਂ ਤਾਂ ਕਿੰਨ ਪਹਿਲਾਂ ਹੀ ਮਤਲਬ ਕਿ ਜਿਹੜਾ ਅਲੀ ਗੌਹਰ ਸੀ ਉਹ ਬਿਹਾਰ 'ਤੇ ਹਮਲਾ ਕਰ ਰਿਹਾ ਸੀ, ਤਾਂ ਜਦੋਂ ਉਹਨੇ ਬਿਹਾਰ 'ਤੇ ਹਮਲਾ ਕਰਨਾ ਸੀ, ਉੱਧਰੋਂ ਅੰਗਰੇਜ਼ ਸੀ, ਅੰਗਰੇਜ਼ਾਂ ਨੇ ਅਲੀ ਗੌਹਰ ਨੂੰ ਟੱਕਰ ਦਿੱਤੀ ਤਾਂ ਅਲੀ ਗੌਹਰ ਨੂੰ ਹਰਾ ਤਾ। ਤਾਂ ਅਲੀ ਗੌਹਰ ਨੇ ਸ਼ਰਤ ਰੱਖ ਲਈ ਕਿ ਉਹਨੂੰ ਜਿਹੜੇ ਕਿ ਬਾਦਸ਼ਾਹ ਐਲਾਨ ਕਰ ਦਿੱਤਾ ਜਾਵੇ ਭਾਰਤ ਦਾ। ਅਤੇ ਉੱਧਰੋਂ ਅਹਿਮਦ ਸ਼ਾਹ ਅਬਦਾਲੀ ਸੀ ਜਿਹੜਾ, ਅਹਿਮਦ ਸ਼ਾਹ ਅਬਦਾਲੀ ਨੇ ਪਹਿਲਾਂ ਹੀ ਮੁਗਲ ਬਾਦਸ਼ਾਹ ਸੀ ਜਿਹੜਾ ਉਹਦਾ ਕਤਲ ਕਰਤਾ ਸੀ, ਤਾਂ ਹੁਣ ਉੱਥੇ ਕੋਈ ਮੁਗਲ ਬਾਦਸ਼ਾਹ ਨਹੀਂ ਸੀ ਦਿੱਲੀ ਦੇ ਵਿੱਚ, ਤਾਂ ਅੰਗਰੇਜ਼ਾਂ ਨੇ ਉਹਨੂੰ ਜਿਹੜੇ ਕਿ ਉੱਥੋਂ ਦਾ ਬਾਦਸ਼ਾਹ ਬਣਾ ਤਾ, ਮੁਗਲ ਬਾਦਸ਼ਾਹ ਬਣਾ ਤਾ। ਤਾਂ ਇਹਦੇ ਨਾਲ ਮੀਰ ਕਾਸਿਮ ਨੂੰ ਬਹੁਤ ਈਰਖਾ ਹੋਈ, ਠੀਕ ਹੈ, ਵੀ ਅਲੀ ਗੌਹਰ ਨੂੰ ਉੱਥੋਂ ਦਾ ਬਾਦਸ਼ਾਹ ਬਣਾ ਦਿੱਤਾ ਗਿਆ। ਇਸ ਤੋਂ ਇਲਾਵਾ ਪਟਨਾ ਪਹੁੰਚਣ 'ਤੇ ਅੰਗਰੇਜ਼ ਅਧਿਕਾਰੀ ਨੇ ਉਹਦੀ ਬੇਇੱਜ਼ਤੀ ਕੀਤੀ। ਜਦੋਂ ਜਿਹੜਾ ਮੀਰ ਕਾਸਿਮ ਪਟਨਾ ਦੇ ਵਿੱਚ ਪਹੁੰਚਿਆ ਤਾਂ ਨਗਰ ਦੇ ਜਿਹੜੇ ਕਿ ਦਰਵਾਜ਼ੇ ਬੰਦ ਕਰ ਦਿੱਤੇ ਗਏ ਅਤੇ ਸਿਰਫ ਅੰਗਰੇਜ਼ਾਂ ਦੀ ਮਨਜ਼ੂਰੀ ਦੇ ਨਾਲ ਹੀ ਲੋਕਾਂ ਨੂੰ ਨਗਰ ਦੇ ਵਿੱਚ ਆਉਣ ਜਾਣ ਦੀ ਪਰਮਿਸ਼ਨ ਦਿੱਤੀ ਗਈ। ਤਾਂ ਨਵਾਬ ਨੇ ਇਸ ਮਾਮਲੇ ਦੇ ਵਿੱਚ ਪ੍ਰੀਸ਼ਦ ਕੋਲ ਸ਼ਿਕਾਇਤ ਕੀਤੀ, ਪਰ ਕਿਸੇ ਨੇ ਵੀ ਉਸ ਦੀ ਗੱਲ ਵੱਲ ਧਿਆਨ ਨਹੀਂ ਦਿੱਤਾ, ਅਤੇ ਇਸ ਕਰਕੇ ਨਵਾਬ ਦੇ ਮਨ ਦੇ ਵਿੱਚ ਇਸ ਘਟਨਾ ਦਾ ਬਦਲਾ ਲੈਣ ਦੀ ਭਾਵਨਾ ਪੈਦਾ ਹੋ ਗਈ। ਬਲਕਿ ਤੁਸੀਂ ਸਿੰਪਲ ਇਹ ਵੀ ਕਹਿ ਸਕਦੇ ਹੋ ਕਿ ਜਦੋਂ ਜਿਹੜੇ ਕਿ ਮੀਰ ਕਾਸਿਮ ਬਿਹਾਰ ਦੇ ਵਿੱਚ ਪਹੁੰਚਦਾ, ਠੀਕ ਆ, ਪਟਨਾ ਦੇ ਵਿੱਚ ਪਹੁੰਚਦਾ, ਤਾਂ ਉਹਦੇ ਨਾਲ ਦੁਰਵਿਵਹਾਰ ਕੀਤੇ ਜਾਂਦੇ ਨੇ, ਨਗਰ ਦੇ ਦਰਵਾਜ਼ੇ ਬੰਦ ਕਰ ਦਿੱਤੇ ਜਾਂਦੇ ਨੇ, ਅੰਗਰੇਜ਼ਾਂ ਦੀ ਮਨਜ਼ੂਰੀ ਤੋਂ ਬਿਨਾਂ ਕਿਸੇ ਨੂੰ ਨਗਰ ਦੇ ਵਿੱਚ ਆਉਣ ਜਾਣ ਦੀ ਪਰਮਿਸ਼ਨ ਨਹੀਂ ਦਿੱਤੀ ਜਾਂਦੀ। ਤਾਂ ਜਦੋਂ ਸ਼ਿਕਾਇਤ ਵੀ ਕਰਦਾ ਮੀਰ ਕਾਸਿਮ ਤਾਂ ਪ੍ਰੀਸ਼ਦ ਕੋਲ, ਤਾਂ ਉਹਦੀ ਸ਼ਿਕਾਇਤ ਦੀ ਕੋਈ ਵੀ ਸੁਣਵਾਈ ਨਹੀਂ ਹੁੰਦੀ, ਜਿਸ ਕਰਕੇ ਉਹ ਅੰਗਰੇਜ਼ਾਂ ਦਾ ਦੁਸ਼ਮਣ ਬਣ ਜਾਂਦਾ। ਅੱਗੇ ਅਗਲਾ ਪੁਆਇੰਟ ਹੈਗਾ ਗੁਮਸ਼ਾਦਿਆਂ ਦੁਆਰਾ ਸ਼ੋਸ਼ਣ। ਹਾਂਜੀ, ਕੰਪਨੀ ਨੇ ਮਾਲ ਖਰੀਦਣ ਤੇ ਵੇਚਣ ਲਈ ਗੁਮਸ਼ਾਦੇ ਰੱਖੇ ਹੋਏ ਸੀ, ਤਾਂ ਉਹ ਆਪਣੀਆਂ ਚੀਜ਼ਾਂ ਨੂੰ ਮਹਿੰਗੀਆਂ ਕੀਮਤਾਂ 'ਤੇ ਵੇਚਦੇ ਸੀ, ਠੀਕ ਹੈ, ਅਤੇ ਆਮ ਲੋਕਾਂ ਦੇ ਜਿਹੜਾ ਮਾਲ ਸੀ ਉਹਨੂੰ ਘੱਟ ਤੋਂ ਘੱਟ ਕੀਮਤਾਂ 'ਤੇ ਖਰੀਦਦੇ ਸੀ। ਮਤਲਬ ਕਿ ਜਿਹੜਾ ਭਾਰਤੀਆਂ ਦਾ ਤਿਆਰ ਹੋਇਆ ਉਹ ਮਾਲ ਸੀ ਉਹਨੂੰ ਬਹੁਤ ਘੱਟ ਰੇਟ 'ਤੇ ਖਰੀਦਦੇ ਸੀ, ਠੀਕ ਹੈ, ਅਤੇ ਜਿਹੜਾ ਆਪਦਾ ਪੱਕਾ ਮਾਲ ਸੀ ਤਿਆਰ ਹੋਇਆ ਉਹਨੂੰ ਬਹੁਤ ਹਾਈ ਰੇਟ 'ਤੇ ਵੇਚਦੇ ਸੀ। ਅਤੇ ਇਸ ਤੋਂ ਇਲਾਵਾ ਉਹ ਮਾਲ ਖਰੀਦਣ ਲਈ ਲੋਕਾਂ ਨੂੰ ਜ਼ਬਰਦਸਤੀ ਪੇਸ਼ਗੀ ਵੀ ਦਿੰਦੇ ਸੀ, ਐਡਵਾਂਸ ਦੇ ਵਿੱਚ ਵੀ ਦਿੰਦੇ ਸੀ, ਠੀਕ ਹੈ, ਵੀ ਤੁਸੀਂ ਮਾਲ ਖਰੀਦੋ। ਜੇਕਰ ਕੋਈ ਪੇਸ਼ਗੀ ਲੈਣ ਤੋਂ ਮਨਾ ਕਰਦਾ ਸੀ, ਐਡਵਾਂਸ ਲੈਣ ਤੋਂ, ਤਾਂ ਉਹਨੂੰ ਫਿਰ ਛੈਂਟੇ ਮਾਰੇ ਜਾਂਦੇ ਸੀ, ਠੀਕ ਹੈ, ਮਤਲਬ ਕਿ ਕੋਰੜੇ। ਤਾਂ ਲੋਕਾਂ ਨੂੰ ਪੇਸ਼ਗੀ ਕਾਰਨ ਤਿਆਰ ਮਾਲ ਜਿਹੜੇ ਕਿ ਸਸਤੀ ਕੀਮਤ 'ਤੇ ਵੇਚਣਾ ਪੈਂਦਾ, ਅਤੇ ਕਈ ਗੁਮਸ਼ਾਦਿਆਂ ਦੇ ਚਪੜਾਸੀ ਨੂੰ ਵੀ ਕੁਛ ਨਹੀਂ ਕਹਿ ਸਕਦੇ ਸੀ, ਠੀਕ ਹੈ, ਅਤੇ ਕਹਿਣ ਵਾਲੇ ਨੂੰ ਵੀ ਜੇ ਕੋਈ ਕਹਿੰਦਾ ਵੀ ਸੀ ਤਾਂ ਉਹਨਾਂ ਦੇ ਘਰ ਹੀ ਅਦਾਲਤ ਲਗਾ ਕੇ ਉਹਨਾਂ ਨੂੰ ਸਜ਼ਾ ਦਿੱਤੀ ਜਾਂਦੀ ਸੀ। ਮਤਲਬ ਕਿ ਜੇ ਕੋਈ ਅੱਗੇ ਤੋਂ ਮਨਾ ਵੀ ਕਰਦਾ ਸੀ ਜਾਂ ਕੋਈ ਵੀ ਕਾਰਵਾਈ ਕਰਦਾ ਸੀ ਤਾਂ ਉਹਨੂੰ ਉੱਥੇ ਸਜ਼ਾ ਦਿੱਤੀ ਜਾਂਦੀ ਸੀ। ਤਾਂ ਨਵਾਬ ਇਹ ਕਦੋਂ ਤੱਕ ਚੀਜ਼ ਸਹਿਣ ਕਰ ਸਕਦਾ ਸੀ? ਤਾਂ ਨਵਾਬ ਨੂੰ ਇਹ ਲੱਗਿਆ ਸੀ ਕਿ ਪਰਜਾ ਅਸੁਰੱਖਿਅਤ ਹੈ, ਪਰਜਾ ਦੇ ਉੱਤੇ ਅੱਤਿਆਚਾਰ ਹੋ ਰਹੇ ਨੇ, ਜਿਸ ਕਰਕੇ ਉਹ ਅੰਗਰੇਜ਼ਾਂ ਦਾ ਹੋਰ ਜ਼ਿਆਦਾ ਵਿਰੋਧੀ ਬਣ ਗਿਆ। ਅਗਲਾ ਹੈਗਾ ਫਿਫਥ, ਵਪਾਰਕ ਸਹੂਲਤਾਂ ਦੀ ਗਲਤ ਵਰਤੋਂ ਜਾਂ ਕਹਿ ਸਕਦੇ ਆਪਾਂ ਦੁਰਵਰਤੋਂ, ਮਿਸਯੂਜ਼। ਹਾਂਜੀ, ਸਤਾਰਾਂ ਸੌ ਸਤਾਰਾਂ ਈਸਵੀ ਦਾ ਜਿਹੜਾ ਸ਼ਾਹੀ ਫਰਮਾਨ ਸੀ ਉਹਦੇ ਅਕੋਰਡਿੰਗ ਅੰਗਰੇਜ਼ੀ ਕੰਪਨੀ ਨੂੰ ਬੰਗਾਲ ਦੇ ਵਿੱਚ ਚੁੰਗੀ ਕਰ, ਮਤਲਬ ਕਿ ਬਿਨਾਂ ਟੈਕਸ ਤੋਂ ਵਪਾਰ ਕਰਨ ਦੀ ਆਗਿਆ ਦਿੱਤੀ ਗਈ ਸੀ। ਪਰ ਕੰਪਨੀ ਦੇ ਜਿਹੜੇ ਕਰਮਚਾਰੀ ਸੀ ਉਹਨਾਂ ਨੇ ਰਾਜਨੀਤਿਕ ਅਵਿਵਸਥਾ, ਮਤਲਬ ਕਿ ਕਿਉਂਕਿ ਉੱਧਰੋਂ ਅਹਿਮਦ ਸ਼ਾਹ ਅਬਦਾਲੀ ਹਮਲਾ ਕਰ ਰਿਹਾ ਸੀ, ਉੱਧਰੋਂ ਮੁਗਲ ਬਾਦਸ਼ਾਹ ਦਾ ਕਤਲ ਹੋ ਗਿਆ ਸੀ ਅਤੇ ਮੁਗਲ ਬਾਦਸ਼ਾਹ ਇੱਕ ਹੋਰ ਲਾਗੂ ਕੀਤਾ ਗਿਆ ਸੀ, ਉਹ ਵੀ ਜਿਹੜੇ ਕਿ ਅੰਗਰੇਜ਼ਾਂ ਦਾ ਕਠਪੁਤਲੀ ਸੀ, ਤਾਂ ਚਾਰੇ ਪਾਸੇ ਅਵਿਵਸਥਾ ਫੈਲੀ ਹੋਈ ਸੀ, ਇਹਦਾ ਫਾਇਦਾ ਉਠਾ ਰਹੇ ਸੀ ਅੰਗਰੇਜ਼।
ਤਾਂ ਉਹਨਾਂ ਨੇ ਜਿਹੜੇ ਉਹਨਾਂ ਨੂੰ ਵਪਾਰਕ ਸਹੂਲਤਾਂ ਮਿਲੀਆਂ ਹੋਈਆਂ ਸੀ, ਉਹਨਾਂ ਦੀ ਗਲਤ ਦੁਰਵਰਤੋਂ ਕਰਤੀ ਦੁਰਵਰਤੋਂ ਕਰਨੀ ਸ਼ੁਰੂ ਕਰਤੀ, ਕਿਉਂਕਿ ਪਹਿਲਾਂ ਉਹਨਾਂ ਨੂੰ ਜਿਹੜੇ ਫਰੂਕਸੀਅਰ ਦੁਆਰਾ ਬੰਗਾਲ ਬਿਹਾਰ ਦੇ ਵਿੱਚ, ਬੰਗਾਲ, ਬਿਹਾਰ, ਉੜੀਸਾ ਦੇ ਵਿੱਚ ਜਿਹੜੇ ਕਿ ਬਿਨਾਂ ਚੁੰਗੀ ਕਰ 'ਤੇ ਵਪਾਰ ਕਰਨ ਦੀ ਆਗਿਆ ਸੀ, ਬਟ ਉਸ ਤੋਂ ਬਾਅਦ ਉਹਨਾਂ ਨੇ ਦੁਰਵਰਤੋਂ ਕਰਨੀ ਸ਼ੁਰੂ ਕਰਤੀ, ਹੋਰ ਇਲਾਕਿਆਂ 'ਚ ਵੀ ਕਰਨਾ ਸ਼ੁਰੂ ਕਰਤਾ। ਤਾਂ ਇੱਕ ਤਾਂ ਉਹਨਾਂ ਨੇ ਕੰਪਨੀ ਦੇ ਨਾਂ 'ਤੇ ਨਿੱਜੀ ਵਪਾਰ ਕਰਨਾ ਸ਼ੁਰੂ ਕਰਤਾ, ਪਰਸਨਲ ਵਪਾਰ ਕਰਨਾ ਸ਼ੁਰੂ ਕਰਤਾ। ਦੂਜਾ, ਭਾਰਤੀ ਪਾਸੋਂ ਰਿਸ਼ਵਤ ਲੈ ਕੇ ਦਸਤਖਤ ਵੀ ਵੇਚਣ ਲੱਗੇ, ਮਤਲਬ ਕਿ ਭਾਰਤੀਆਂ ਤੋਂ ਰਿਸ਼ਵਤ ਲੈ ਕੇ ਉਹਨਾਂ ਨੂੰ ਅੱਗੇ ਜਿਹੜੇ ਕਿ ਬਿਨਾਂ ਉਹਨਾਂ ਨੂੰ ਟੈਕਸ ਦਿੱਤੇ ਜਿਹੜਾ ਅਧਿਕਾਰ ਮਿਲਿਆ ਹੋਇਆ ਸੀ, ਉਹਦੀ ਦੁਰਵਰਤੋਂ ਕਰਨੀ ਸ਼ੁਰੂ ਕਰ ਦਿੰਦੇ ਸੀ, ਉਹ ਦਸਤਖਤ ਵੇਚਣੇ ਸ਼ੁਰੂ ਕਰ ਦਿੰਦੇ ਸੀ। ਤਾਂ ਜਿਸ ਕਰਕੇ ਨਵਾਬ ਨੂੰ ਚੁੰਗੀ ਕਰ ਦੇ ਰੂਪ ਦੇ ਵਿੱਚ ਪ੍ਰਾਪਤ ਹੋਣ ਵਾਲੀ ਜਿਹੜੀ ਆਮਦਨ ਸੀ, ਉਹ ਲਗਭਗ ਖਤਮ ਹੋ ਗਈ, ਕਿਉਂਕਿ ਜਿਹੜੀ ਸਰਕਾਰ ਨੂੰ ਮਤਲਬ ਕਿ ਉਸ ਸਮੇਂ ਟੈਕਸ ਜਾਣਾ ਸੀ, ਉਹ ਟੈਕਸ ਖਤਮ ਕਰ ਰਹੇ ਸੀ ਉਹ। ਇੱਕ ਤਾਂ ਉਹ ਆਪ ਨਹੀਂ ਦਿੰਦੇ ਸੀ, ਦੂਜਾ ਇੰਡੀਅਨ ਤੋਂ ਵੀ ਰਿਸ਼ਵਤ ਲੈ ਕੇ ਉਹਨਾਂ ਨੂੰ ਬਿਨਾਂ ਟੈਕਸ ਦੇ ਵਪਾਰ ਕਰਨ ਦੀ ਆਗਿਆ ਦੀ ਜਾ ਰਹੀ ਸੀ। ਤਾਂ ਜਦੋਂ ਮੀਰ ਕਾਸਮ ਨੂੰ ਇਹ ਗੱਲ ਪਤਾ ਲੱਗੀ, ਤਾਂ ਉਹਦੇ ਲਈ ਇਹ ਗੱਲ ਸਹਿਣ ਕਰਨੀ ਔਖੀ ਸੀ। ਤਾਂ ਉਹਨੇ ਅੰਗਰੇਜ਼ਾਂ ਨੂੰ ਦਿੱਤੇ ਗਏ ਵਿਸ਼ੇਸ਼ ਅਧਿਕਾਰਾਂ ਨੂੰ ਖੋਹਣਾ ਚਾਹਿਆ, ਜਿਸ ਕਰਕੇ ਦੋਹਾਂ ਦੇ ਵਿੱਚ ਯੁੱਧ ਦੇ ਹਾਲਾਤ ਪੈਦਾ ਹੋ ਗਏ। ਹਾਂਜੀ, ਅੱਗੇ ਹੈਗਾ ਸਿਕਸਥ ਪੁਆਇੰਟ, ਅੰਗਰੇਜ਼ ਵਪਾਰੀਆਂ ਪ੍ਰਤੀ ਪੱਖਪਾਤ। ਮੀਰ ਕਾਸਿਮ ਨੇ ਕੰਪਨੀ ਦੇ ਕਰਮਚਾਰੀਆਂ ਦੁਆਰਾ ਜਿਹੜੇ ਵਪਾਰਕ ਸਹੂਲਤਾਂ ਦੀ ਦੁਰਵਰਤੋਂ ਦੇ ਵਿਰੁੱਧ ਜਿਹੜੇ ਕਿ ਕਲਕੱਤਾ ਕੌਂਸਲ ਸੀ, ਉਹਦੇ ਕੋਲ ਅਪੀਲ ਕੀਤੀ, ਠੀਕ ਹੈ। ਤਾਂ ਕੌਂਸਲ ਦੇ ਜਿਹੜੇ ਦੋ ਮੈਂਬਰ ਸੀ, ਵੈਂਸੀਟਾਰਟ ਤੇ ਵਾਰਨ ਹੈਸਟਿੰਗਸ ਨੇ ਉਹਨਾਂ ਦੀ ਅਪੀਲ ਨੂੰ ਉਚਿਤ ਠਹਿਰਾਇਆ ਤੇ ਉਹਨਾਂ ਨੇ ਸਤਾਰਾਂ ਸੌ ਬਾਹਠ ਈਸਵੀ ਦੇ ਵਿੱਚ ਨਵਾਬ ਦੇ ਨਾਲ ਮੁੰਗੇਰ ਦੇ ਵਿੱਚ ਮੁਲਾਕਾਤ ਕੀਤੀ ਤੇ ਇੱਕ ਐਗਰੀਮੈਂਟ ਕੀਤਾ, ਤੇ ਇਹਦੇ ਅਨੁਸਾਰ ਇਹ ਸੀ ਕਿ ਵੀ ਨਿਸ਼ਚਿਤ ਇਹ ਹੋਇਆ ਸੀ ਕਿ ਕੰਪਨੀ ਦੇ ਮਾਲ ਉੱਤੇ ਕੋਈ ਚੁੰਗੀ ਟੈਕਸ ਨਹੀਂ ਲੱਗੂਗਾ, ਪਰ ਅੰਗਰੇਜ਼ਾਂ ਨੂੰ ਆਪਣੇ ਨਿੱਜੀ ਵਪਾਰ 'ਤੇ ਟੈਕਸ ਦੇਣਾ ਪਊਗਾ। ਮਤਲਬ ਕਿ ਇਹ ਤਾਂ ਕਹਿਤਾ ਕਿ ਜਿਹੜੇ ਕੰਪਨੀ ਆਪਣਾ ਮਾਲ ਵੇਚੂਗੇ ਤਾਂ ਕੋਈ ਟੈਕਸ ਨਹੀਂ ਹੋਊਗਾ, ਬਟ ਜੇ ਉਹ ਪਰਸਨਲ ਵਪਾਰ ਕਰਨਗੇ, ਆਪਣਾ ਨਿੱਜੀ ਵਪਾਰ ਕਰਨਗੇ, ਤਾਂ ਉਹ 'ਤੇ ਜ਼ਰੂਰ ਟੈਕਸ ਲੱਗੂਗਾ ਜੇ ਅੰਗਰੇਜ਼ ਕਰਨਗੇ। ਪਰ ਅੰਗਰੇਜ਼ਾਂ ਅੰਗਰੇਜ਼ ਵਪਾਰੀ ਨੂੰ ਇਹ ਸਮਝੌਤਾ ਪਸੰਦ ਨਹੀਂ ਸੀ, ਕਿਉਂਕਿ ਉਹ ਤਾਂ ਚੁੰਗੀ ਕਰ ਦੇ ਰੂਪ ਦੇ ਵਿੱਚ ਇੱਕ ਪਾਈ ਵੀ ਦੇਣਾ ਨੂੰ ਤਿਆਰ ਨਹੀਂ ਸੀ। ਉਹ ਮਤਲਬ ਕਿ ਆਪਣਾ ਨਿੱਜੀ ਵਪਾਰ ਵੀ ਬਿਨਾਂ ਟੈਕਸ ਦੇ ਕਰਨਾ ਚਾਹੁੰਦੇ ਸੀ, ਜਿਸ ਕਰਕੇ ਕੌਂਸਲ ਨੇ ਸਮਝੌਤੇ ਨੂੰ ਨਾਮਨਜ਼ੂਰ ਕਰਤਾ। ਤਾਂ ਕੌਂਸਲ ਦੇ ਮੈਂਬਰਾਂ ਦੀ ਇਸ ਕਾਰਵਾਈ ਦੇ ਨਾਲ ਅੰਗਰੇਜ਼ਾਂ ਕਾਰਵਾਈ ਦੇ ਨਾਲ ਨਵਾਬ ਆ ਜਿਹੜੇ ਕਿ ਅੰਗਰੇਜ਼ਾਂ ਦੇ ਪੂਰੇ ਤਰੀਕੇ ਨਾਲ ਵਿਰੁੱਧ ਹੋ ਗਏ। ਅੱਗੇ ਅੰਦਰੂਨੀ ਕਰਾਂ ਦਾ ਖਾਤਮਾ। ਹਾਂਜੀ, ਅੰਗਰੇਜ਼ਾਂ ਦੀ ਹੈਂਕੜ ਤੋਂ ਤੰਗ ਆ ਕੇ ਮਾਰਚ ਸਤਾਰਾਂ ਸੌ ਤਰੇਹਠ ਈਸਵੀ ਵਿੱਚ ਮੀਰ ਕਾਸਿਮ ਨੇ ਇੱਕ ਘੋਸ਼ਣਾ ਕੀਤੀ। ਤਾਂ ਉਹਨੇ ਕੀ ਕਿਹਾ ਵੀ ਸਭ ਲੋਕਾਂ ਕੋਲੋਂ ਕੋਈ ਵੀ ਵਪਾਰਕ ਟੈਕਸ ਨਹੀਂ ਲਿਆ ਜਾਊਗਾ, ਮਤਲਬ ਕਿ ਸਾਰੇ ਲੋਕਾਂ ਕੋਲੋਂ ਵਪਾਰਕ ਟੈਕਸ ਲੈਣਾ ਬੰਦ ਕਰਤਾ। ਤਾਂ ਮੀਰ ਕਾਸਿਮ ਦੀ ਇਸ ਘੋਸ਼ਣਾ ਦੇ ਨਾਲ ਫਿਰ ਅੰਗਰੇਜ਼ ਭੜਕ ਗਏ, ਕਿਉਂਕਿ ਉਹ ਤਾਂ ਚਾਹੁੰਦੇ ਸੀ ਕਿ ਵੀ ਸਿਰਫ ਉਹ ਆਪਦਾ ਨਿੱਜੀ ਵਪਾਰ ਕਰਨ ਅਤੇ ਜਿਹੜਾ ਕੰਪਨੀ ਵਪਾਰ ਕਰੇ ਉਹ 'ਤੇ ਚੁੰਗੀ ਟੈਕਸ ਨਾ ਲੱਗੇ, ਬਾਕੀ ਇੰਡੀਅਨ 'ਤੇ ਲੱਗੇ। ਬਟ ਜਦੋਂ ਮੀਰ ਕਾਸਿਮ ਨੇ ਇਹ ਐਲਾਨ ਕਰਤਾ ਤਾਂ ਉਹ ਭੜਕ ਉੱਠੇ ਅਤੇ ਇਸ ਦੇ ਕਾਰਨ ਉਹ ਇੱਕ ਦੂਜੇ ਇੱਕ ਦੂਜੇ ਵਪਾਰੀ ਨੂੰ ਵੀ ਬਰਾਬਰ ਦਾ ਲਾਭ ਪਹੁੰਚਣ ਲੱਗਿਆ।
ਕਿਉਂਕਿ ਜਦੋਂ ਕਿਸੇ ਨੂੰ ਵੀ ਟੈਕਸ ਨਹੀਂ ਦੇਣਾ ਪਊਗਾ, ਫਿਰ ਤਾਂ ਸਾਰਿਆਂ ਨੂੰ ਬਰਾਬਰ ਲਾਭ ਹੋਊਗਾ। ਤਾਂ ਫਿਰ ਉਹਨਾਂ ਨੇ ਫਿਰ ਤੋਂ ਉਸ ਨੂੰ ਜਿਹੜੇ ਕਿ ਕਰ ਲਗਾਉਣ ਲਈ ਕਿਹਾ ਗਿਆ, ਮਤਲਬ ਕਿ ਫਿਰ ਤੋਂ ਮੀਰ ਕਾਸਿਮ ਨੂੰ ਕਿਹਾ ਗਿਆ ਕਿ ਟੈਕਸ ਲਗਾਇਆ ਜਾਵੇ, ਪਰ ਮੀਰ ਕਾਸਿਮ ਨੇ ਅਜਿਹਾ ਕਰਨ ਤੋਂ ਮਨਾ ਕਰਤਾ ਵੀ ਨਹੀਂ ਟੈਕਸ ਲਗਾਇਆ ਜਾਊਗਾ। ਤਾਂ ਭਾਵੇਂ ਵੈਂਸੀਟਾਰਟ ਤੇ ਵਾਰਨ ਹੈਸਟਿੰਗਸ ਦੀ ਹਮਦਰਦੀ ਨਵਾਬ ਨਾਲ ਸੀ, ਤਾਂ ਵੀ ਕੌਂਸਲ ਦੇ ਬਾਕੀ ਮੈਂਬਰਾਂ ਨੇ ਅੰਗਰੇਜ਼ ਵਪਾਰੀਆਂ ਨਾਲ ਅਲੱਗ ਉਪਾ ਵਿਵਹਾਰ ਦੀ ਮੰਗ ਕੀਤੀ ਤੇ ਇਸ ਕਰਕੇ ਯੁੱਧ ਇਹਨਾਂ ਦੇ ਵਿੱਚ ਹੋਣਾ ਲਾਜ਼ਮੀ ਸੀ। ਅੱਗੇ ਹੈਗਾ ਪਟਨਾ ਦੀ ਘਟਨਾ। ਪਟਨਾ ਦੇ ਵਿੱਚ ਸਥਿਤ ਅੰਗਰੇਜ਼ੀ ਕਾਰਖਾਨੇ ਦਾ ਪ੍ਰਧਾਨ ਜਿਹੜੇ ਕਿ ਐਲਿਸ ਨਵਾਬ ਦੀ ਸੁਤੰਤਰ ਵਪਾਰ ਨੀਤੀ ਤੋਂ ਭੜਕ ਉੱਠਿਆ। ਮਤਲਬ ਕਿ ਜਦੋਂ ਉਹਨੂੰ ਪਤਾ ਲੱਗਿਆ ਕਿ ਜਿਹੜਾ ਅੰਗਰੇਜ਼ੀ ਕੰਪਨੀ ਦਾ ਪ੍ਰਧਾਨ ਸੀ ਐਲਿਸ, ਮੈਨੂੰ ਲੱਗਿਆ ਕਿ ਜਦੋਂ ਨਵਾਬ ਨੇ ਐਲਾਨ ਕਰਤਾ ਸੀ ਕੋਈ ਵੀ ਟੈਕਸ ਨਹੀਂ ਦਊਗਾ, ਤਾਂ ਇਸ ਨੀਤੀ ਤੋਂ ਬਹੁਤ ਜ਼ਿਆਦਾ ਗੁੱਸੇ ਦੇ ਵਿੱਚ ਹੋਇਆ ਤੇ ਸਤਾਰਾਂ ਸੌ ਤਰੇਹਠ ਈਸਵੀ ਵਿੱਚ ਉਸਨੇ ਪਟਨਾ 'ਤੇ ਕਬਜ਼ਾ ਕਰਨ ਦਾ ਯਤਨ ਕੀਤਾ। ਤਾਂ ਆਪਣੇ ਇਸ ਯਤਨਾਂ ਦੇ ਵਿੱਚ ਕੁਝ ਦੇਰ ਦੇ ਲਈ ਸਫਲ ਵੀ ਰਿਹਾ, ਬਟ ਨਵਾਬ ਦੀਆਂ ਸੈਨਾਵਾਂ ਨੂੰ ਉਸੇ ਦਿਨ ਹੀ ਪਟਨਾ ਵਾਪਸ ਲੈ ਲਿਆ ਤੇ ਲਗਭਗ ਦੋ ਹਜ਼ਾਰ ਅੰਗਰੇਜ਼ਾਂ ਨੂੰ ਕੈਦ ਕਰ ਲਿਆ ਗਿਆ। ਤੇ ਉੱਧਰੋਂ ਕਲਕੱਤਾ ਕੌਂਸਲ ਨੇ ਮੀਰ ਜਾਫਰ ਦੇ ਨਾਲ ਮੀਰ ਜਾਫਰ ਨੂੰ ਮੁੜ ਕਲ ਕਲਕੱਤੇ ਦਾ ਨਵਾਬ ਘੋਸ਼ਿਤ ਕਰਤਾ। ਮਤਲਬ ਕਿ ਉੱਧਰੋਂ ਕੌਂਸਲ ਨੇ ਮੀਰ ਜਾਫਰ ਨੂੰ, ਪਹਿਲਾਂ ਮੀਰ ਕਾਸਿਮ ਸੀ, ਮੀਰ ਕਾਸਿਮ ਨੂੰ ਹਟਾ ਕੇ, ਠੀਕ ਹੈ, ਫਿਰ ਤੋਂ ਦੁਬਾਰਾ ਕਿਹਨੂੰ ਬਣਾ ਦਿੱਤਾ ਕਿ ਮੀਰ ਜਾਫਰ ਨੂੰ, ਜਿਹੜਾ ਪਹਿਲਾਂ ਉਹਨਾਂ ਦੀ ਕਠਪੁਤਲੀ ਬਣਿਆ ਹੋਇਆ ਸੀ। ਫਿਰ ਤੋਂ ਕਲਕੱਤਾ ਕੌਂਸਲ ਨੇ ਮੀਰ ਜਾਫਰ ਨੂੰ ਕਲਕੱਤੇ ਦਾ ਮੁੜ ਨਵਾਬ ਬਣਾਤਾ। ਤੇ ਇਹਨਾਂ ਘਟਨਾਵਾਂ ਨਾਲ ਮੀਰ ਕਾਸਿਮ ਤੇ ਅੰਗਰੇਜ਼ਾਂ ਦੇ ਵਿਚਕਾਰ ਯੁੱਧ ਛਿੜ ਗਿਆ ਤੇ ਜੂਨ ਸਤਾਰਾਂ ਸੌ ਤਰੇਹਠ ਈਸਵੀ ਦੇ ਵਿੱਚ ਮੇਜਰ ਐਡਮਜ਼ ਨੂੰ ਨਵਾਬ ਦੇ ਵਿਰੁੱਧ ਭੇਜਿਆ ਗਿਆ ਤੇ ਉਹਨੇ ਨਵਾਬ ਨਾਲ ਅਨੇਕਾਂ ਲੜਾਈਆਂ ਲੜੀਆਂ। ਇਹਨਾਂ ਲੜਾਈਆਂ ਦੇ ਵਿੱਚੋਂ ਕਟਵਾ, ਸੂਤੀ, ਗੇਰਿਆ, ਉਦੇਨਾਲਾ ਦੀਆਂ ਖਾਸ ਤੌਰ 'ਤੇ ਲੜਾਈਆਂ ਸੀ। ਤੇ ਉਦਨਾਲਾ ਦੀ ਥਾਂ 'ਤੇ ਨਵਾਬ ਦੀ ਸੈਨਾ ਬੁਰੀ ਤਰੀਕੇ ਨਾਲ ਹਾਰ ਗਈ ਮੀਰ ਕਾਸਿਮ ਦੀ, ਤੇ ਆਪਣੀ ਸਥਿਤੀ ਕਮਜ਼ੋਰ ਹੁੰਦੇ ਦੇਖ ਕੇ ਮੀਰ ਕਾਸਿਮ ਪਟਨਾ ਦੇ ਵੱਲ ਦੌੜ ਗਿਆ ਤੇ ਉੱਥੇ ਉਸਨੇ ਨਿਰਾਸ਼ ਅਤੇ ਗੁੱਸੇ ਦੀ ਹਾਲਤ ਦੇ ਵਿੱਚ ਕੈਦੀ ਬਣਾਏ ਦੋ ਹਜ਼ਾਰ ਸੈਨਿਕਾਂ ਨੂੰ ਨਿਰਦੈਰਤਾ ਦੇ ਨਾਲ ਮਰਵਾਤਾ, ਨਿਰਦੈਰਤਾ ਦੇ ਨਾਲ। ਤੇ ਇਸੇ ਦੌਰਾਨ ਐਡਮਜ਼ ਅੰਗਰੇਜ਼ੀ ਸੈਨਾ ਸਹਿਤ ਪਟਨਾ ਪਹੁੰਚਿਆ ਤੇ ਉੱਥੇ ਵੀ ਉਸਨੇ ਨਵਾਬ ਦੀ ਸੈਨਾ ਨੂੰ ਬੁਰੀ ਤਰੀਕੇ ਨਾਲ ਹਰਾਇਆ ਤੇ ਪਟਨੇ 'ਤੇ ਕਬਜ਼ਾ ਕਰ ਲਿਆ ਤੇ ਮੀਰ ਕਾਸਿਮ ਫਿਰ ਉੱਥੋਂ ਆਪਣੀ ਜਾਨ ਬਚਾ ਕੇ ਉੱਥੋਂ ਦੌੜ ਗਿਆ। ਨਾਲ ਦੀ ਨਾਲ ਤੁਸੀਂ ਅਲੱਗ ਪੁਆਇੰਟ ਵੀ ਬਣਾ ਸਕਦੇ ਹੋ ਇਹ, ਮੀਰ ਕਾਸ ਮੀਰ ਜਾਫਰ ਦਾ ਮੁੜ ਨਵਾਬ ਬਣਨਾ, ਠੀਕ ਹੈ। ਮੀਰ ਕਾਸਿਮ ਨੂੰ ਹਰਾਉਣ ਤੋਂ ਪਹਿਲਾਂ ਸੱਤ ਜੁਲਾਈ ਸਤਾਰਾਂ ਸੌ ਤਰੇਹਠ ਈਸਵੀ ਨੂੰ ਅੰਗਰੇਜ਼ਾਂ ਨੇ ਮੀਰ ਜਾਫਰ ਨੂੰ ਬੰਗਾਲ ਦੀ ਰਾਜਗੱਦੀ 'ਤੇ ਬਿਠਾਤਾ ਸੀ। ਤਾਂ ਨਵਾਬ ਬਣਨ ਦੇ ਜਲਦੀ ਪਿੱਛੋਂ ਉਹਨਾਂ ਨੇ ਅੰਗਰੇਜ਼ਾਂ ਨਾਲ ਇੱਕ ਸੰਧੀ ਕੀਤੀ। ਇਸ ਸੰਧੀ ਦੇ ਅਨੁਸਾਰ ਬੰਗਾਲ ਦੇ ਵਿੱਚ ਚੁੰਗੀ ਕਰ ਦੇ ਵਿੱਚ ਲਗਾ ਫਿਰ ਤੋਂ ਲਗਾ ਦਿੱਤਾ ਗਿਆ ਚੁੰਗੀ ਟੈਕਸ, ਕਿਉਂਕਿ ਜਿਹੜਾ ਮੀਰ ਕਾਸਿਮ ਨੇ ਬੰਦ ਕਰਤਾ ਸੀ। ਤਾਂ ਅੰਗਰੇਜ਼ਾਂ ਨੂੰ ਬਿਨਾਂ ਚੁੰਗੀ ਕਰ ਪਰਮਿਸ਼ਨ ਮਿਲ ਗਈ, ਬਟ ਇੰਡੀਅਨ 'ਤੇ ਜਿਹੜਾ ਕਿ ਦੁਬਾਰਾ ਟੈਕਸ ਲਗਾਤਾ ਤੇ ਅੰਗਰੇਜ਼ਾਂ ਦੀ ਹਾਨੀ ਨੂੰ ਪੂਰਾ ਕਰਨ ਦਾ ਵੀ ਵਚਨ ਦਿੱਤਾ ਗਿਆ। ਹਾਂਜੀ, ਅੱਗੇ ਬਕਸਰ ਦੀ ਲੜਾਈ। ਅੰਗਰੇਜ਼ਾਂ ਤੋਂ ਜਦੋਂ ਪਟਨੇ ਦੇ ਵਿੱਚ ਉਹ ਹਾਰ ਗਿਆ ਸੀ ਤਾਂ ਪਟ ਉਹ ਤੋਂ ਬਾਅਦ ਅੱਗੇ ਉਹ ਦੌੜ ਗਿਆ ਸੀ।
ਤਾਂ ਫਿਰ ਮੀਰ ਕਾਸਿਮ ਆ ਜਿਹੜੇ ਕਿ ਅਵਧ ਦੇ ਨਵਾਬ ਵਜ਼ੀਰ ਸ਼ੁਜਾਉਦੌਲਾ ਕੋਲ ਪਹੁੰਚਦਾ, ਉੱਥੇ ਜਾ ਕੇ ਪਨਾਹ ਲੈਂਦਾ। ਅਤੇ ਉਹਨਾਂ ਦਿਨਾਂ ਦੇ ਵਿੱਚ ਜਿਹੜਾ ਮੁਗਲ ਸਮਰਾਟ ਸੀ ਸ਼ਾਹ ਆਲਮ, ਉਹ ਵੀ ਅਵਧ ਦੇ ਵਿੱਚ ਸੀ। ਮਤਲਬ ਕਿ ਇਹਦੇ ਵਿੱਚ ਜਿਹੜੀ ਬਕਸਰ ਦੀ ਲੜਾਈ ਹੁੰਦੀ ਆ ਸਤਾਰਾਂ ਸੌ ਚੌਂਹਠ ਦੇ ਵਿੱਚ, ਇਹਦੇ ਵਿੱਚ ਇੱਕ ਸਾਈਡ 'ਤੇ ਅੰਗਰੇਜ਼ ਸੀ ਅਤੇ ਦੂਜੀ ਸਾਈਡ 'ਤੇ ਜਿਹੜੇ ਕਿ ਮੀਰ ਕਾਸਿਮ, ਠੀਕ ਹੈ, ਸ਼ੁਜਾਉਦੌਲਾ ਸ਼ੁਜਾਉਦੌਲਾ ਸੀ ਅਵਧ ਦਾ ਨਵਾਬ, ਠੀਕ ਹੈ, ਅਤੇ ਅਵਧ ਦਾ ਸਮਰਾਟ ਸੀ ਮੁਗਲ ਬਾਦਸ਼ਾਹ ਮੁਗਲ ਬਾਦਸ਼ਾਹ ਸੀ ਸ਼ਾਹ ਆਲਮ, ਉਹ ਵੀ ਅਵਧ ਦੇ ਵਿੱਚ ਹੀ ਸੀ, ਠੀਕ ਹੈ। ਤਾਂ ਮੀਰ ਕਾਸਿਮ ਨੇ ਉਹਨਾਂ ਦੋਹਾਂ ਤੋਂ ਅੰਗਰੇਜ਼ਾਂ ਦੇ ਵਿਰੁੱਧ, ਉਹਨਾਂ ਦੋਨਾਂ ਨੂੰ ਮਤਲਬ ਕਿ ਆਪਣੇ ਨਾਲ ਰਲਾਇਆ ਅੰਗਰੇਜ਼ਾਂ ਦੇ ਵਿਰੁੱਧ, ਠੀਕ ਹੈ, ਸਹਾਇਤਾ ਮੰਗੀ। ਤਾਂ ਸ਼ੁਜਾਉਦੌਲਾ ਅਤੇ ਸ਼ਾਹ ਆਲਮ ਦੋਨਾਂ ਨੇ ਅੰਗਰੇਜ਼ਾਂ ਦੇ ਵਿਰੁੱਧ ਮੀਰ ਕਾਸਿਮ ਦੀ ਸਹਾਇਤਾ ਦੇਣ ਦਾ ਵਚਨ ਕੀਤਾ, ਠੀਕ ਹੈ। ਅਤੇ ਇਸ ਲਈ ਤਿੰਨਾਂ ਨੇ ਆਪਣੀਆਂ ਸੈਨਾਵਾਂ ਇਕੱਠੀਆਂ ਕੀਤੀਆਂ ਅਤੇ ਅੰਗਰੇਜ਼ਾਂ ਦੇ ਵਿਰੁੱਧ ਯੁੱਧ ਦੀ ਯੋਜਨਾ ਬਣਾਈ। ਸਭ ਤੋਂ ਪਹਿਲਾਂ ਉਹਨਾਂ ਨੇ ਸੰਘ ਸੈਨਾ ਨੇ ਪਟਨਾ ਵੱਲ ਚਾਲੇ ਪਾਏ, ਪਰੰਤੂ ਉਹਨਾਂ ਨੂੰ ਉਸ ਨਗਰ ਨੂੰ ਜਿੱਤਣ ਦੇ ਵਿੱਚ ਸਫਲਤਾ ਪ੍ਰਾਪਤ ਨਾ ਹੋਈ। ਤਾਂ ਅੰਗਰੇਜ਼ਾਂ ਨੇ ਮੇਜਰ ਮੁਨਰੋ ਦੇ ਅਧੀਨ ਦੁਸ਼ਮਣਾਂ ਦਾ ਮੁਕਾਬਲਾ ਕਰਨ ਲਈ ਆਪਣੀਆਂ ਸੈਨਾਵਾਂ ਤਿਆਰ ਕੀਤੀਆਂ ਅਤੇ ਬਕਸਰ ਨਾਮੀ ਸਥਾਨ 'ਤੇ ਅਕਤੂਬਰ ਸਤਾਰਾਂ ਸੌ ਚੌਂਹਠ ਈਸਵੀ ਨੂੰ ਬਕਸਰ ਨਾਮੀ ਸਥਾਨ 'ਤੇ ਦੋਹਾਂ ਧਿਰਾਂ ਦੀ ਜਿਹੜੀ ਕਿ ਨਿਰਣਾਇਕ ਲੜਾਈ ਹੁੰਦੀ ਹੈ ਅਤੇ ਇਸ ਲੜਾਈ ਵਿੱਚ ਅੰਗਰੇਜ਼ਾਂ ਦੀ ਜਿੱਤ ਹੁੰਦੀ ਆ। ਅੰਗਰੇਜ਼ਾਂ ਦੀ ਇਹ ਦੇਸ਼ ਦੇ ਵਿੱਚ ਸਭ ਤੋਂ ਵੱਡੀ ਲੜਾਈ ਸੀ, ਜਿਸ ਦੇ ਵਿੱਚ ਉਹਨਾਂ ਦੇ ਅੱਠ ਸੌ ਸਤਾ ਅੱਠ ਸੌ ਸੰਤਾਲੀ ਸੈਨਿਕ ਮਾਰੇ ਜਾਂਦੇ ਨੇ ਅਤੇ ਇਸ ਲੜਾਈ ਦੇ ਵਿੱਚ ਨਵਾਬ ਦੇ ਜਿਹੜੇ ਕਿ ਦੋ ਹਜ਼ਾਰ ਸੈਨਿਕਾਂ ਦੀ ਮੌਤ ਹੁੰਦੀ ਹੈ। ਅਤੇ ਇਸ ਤੋਂ ਬਾਅਦ ਜਿਹੜੇ ਕਿ ਮੀਰ ਕਾਸਿਮ ਤੋਂ ਦੌੜ ਜਾਂਦਾ ਅਤੇ ਕਈ ਸਾਲਾਂ ਤੱਕ ਠੋਕਰਾਂ ਖਾਂਦਾ ਰਹਿੰਦਾ। ਸਤਾਰਾਂ ਸੌ ਸਤੱਤਰ ਈਸਵੀ ਦੇ ਵਿੱਚ ਉਹ ਉਸਦੀ ਬੁਰੀ ਅਵਸਥਾ ਵਿੱਚ ਦਿੱਲੀ ਦੇ ਵਿੱਚ ਮੌਤ ਹੋ ਜਾਂਦੀ ਹੈ ਅਤੇ ਸ਼ੁਜਾਉਦੌਲਾ ਅਤੇ ਸ਼ਾਹ ਆਲਮ ਨੇ ਆਪਣੀ ਹਾਰ ਨੂੰ ਸਵੀਕਾਰ ਕਰਦੇ ਹੋਏ ਅੰਗਰੇਜ਼ਾਂ ਦੇ ਅੱਗੇ ਗੋਡੇ ਟੇਕ ਦਿੰਦੇ। ਅਤੇ ਇਹ ਲੜਾਈ ਸਟੂਡੈਂਟਸ ਬਾਈ ਅਕਤੂਬਰ ਸਤਾਰਾਂ ਸੌ ਚੌਂਹਠ ਈਸਵੀ ਨੂੰ ਹੁੰਦੀ ਹੈ। ਪਲਾਸੀ ਦੀ ਲੜਾਈ ਹੁੰਦੀ ਹੈ ਜਿਹੜੀ ਕਿ ਪਲਾਸੀ ਲੜਾਈ ਹੁੰਦੀ ਹੈ ਤੇਈ ਜੂਨ ਸਤਾਰਾਂ ਸੌ ਸਤਵੰਜਾ 'ਚ ਪਲਾਸੀ ਦੀ। ਅਤੇ ਬਕਸਰ ਦੀ ਲੜਾਈ ਜਿਹੜੀ ਹੁੰਦੀ ਹੈ, ਬਕਸਰ ਦੀ ਲੜਾਈ ਬਕਸਰ ਦੀ ਲੜਾਈ ਹੁੰਦੀ ਆ ਬਾਈ ਅਕਤੂਬਰ ਬਾਈ ਅਕਤੂਬਰ ਸਤਾਰਾਂ ਸੌ ਚੌਂਹਠ ਈਸਵੀ 'ਚ, ਬਾਈ ਅਕਤੂਬਰ ਸਤਾਰਾਂ ਸੌ ਚੌਂਹਠ। ਅਤੇ ਇਹ ਯੁੱਧ ਜਿਹੜੇ ਕਿ ਸਤਾਰਾਂ ਸੌ ਪੈਂਹਠ 'ਚ ਜਿਹੜੀ ਇਲਾਹਾਬਾਦ ਦੀ ਸੰਧੀ ਹੁੰਦੀ ਉਹਦੇ ਨਾਲ ਖਤਮ ਹੁੰਦਾ। ਅੱਗੇ ਇਲਾਹਾਬਾਦ ਦੀ ਸੰਧੀ ਵੀ ਆਪਾਂ ਦੇਖ ਲੈਂਦੇ ਹਾਂ। ਹਾਂਜੀ, ਬਕਸਰ ਲੜਾਈ ਦਾ ਅੰਤ ਅੰਗ ਅੰਗਰੇਜ਼ਾਂ, ਸ਼ੁਜਾਉਦੌਲਾ ਅਤੇ ਮੁਗਲ ਬਾਦਸ਼ਾਹ ਸ਼ਾਹ ਆਲਮ ਦੂਜਿਆਂ ਇਹਨਾਂ ਦੇ ਵਿਚਕਾਰ ਹੈ ਜਿਹੜੀ ਕਿ ਸਤਾਰਾਂ ਸੌ ਪੈਂਹਠ ਈਸਵੀ ਜਦੋਂ ਇਲਾਹਾਬਾਦ ਦੀ ਸੰਧੀ ਹੁੰਦੀ ਆ ਅਤੇ ਇਸ ਸੰਧੀ ਦੇ ਅਨੁਸਾਰ ਜਿਹੜਾ ਸ਼ੁਜਾਉਦੌਲਾ ਸੀ ਉਹਨੂੰ ਪੰਜਾਹ ਲੱਖ ਰੁਪਏ ਦੇ ਬਦਲੇ ਅਵਧ ਦਾ ਇਲਾਕਾ ਵਾਪਸ ਕਰ ਦਿੱਤਾ ਗਿਆ। ਮਤਲਬ ਕਿ ਅੰਗਰੇਜ਼ਾਂ ਨੇ ਪੰਜਾਹ ਲੱਖ ਰੁਪਇਆ ਲੈ ਲਿਆ ਅਤੇ ਜਿਹੜਾ ਅਵਧ ਦਾ ਇਲਾਕਾ ਸੀ ਉਹ ਸ਼ੁਜਾਉਦੌਲਾ ਨੂੰ ਵਾਪਸ ਕਰਤਾ। ਅਤੇ ਕੰਪਨੀ ਨੂੰ ਅਵਧ ਦੇ ਵਿੱਚ ਬਿਨਾਂ ਟੈਕਸ, ਬੇਸ਼ੱਕ ਉਹਨਾਂ ਨੇ ਅਵਧ ਵਾਪਸ ਕਰਤਾ, ਬਟ ਅਵਧ ਦੇ ਵਿੱਚ ਬਿਨਾਂ ਟੈਕਸ ਵਪਾਰ ਕਰਨ ਦੀ ਇਜਾਜ਼ਤ ਵੀ ਮਿਲ ਗਈ ਅੰਗਰੇਜ਼ਾਂ ਨੂੰ। ਅਤੇ ਫਿਰ ਨਵਾਬ ਨੇ ਅਵਧ ਦੇ ਵਿੱਚ ਅੰਗਰੇਜ਼ੀ ਫੌਜ ਰੱਖਣੀ ਸੀ ਇੱਕ, ਜਿਹਦਾ ਪੂਰਾ ਖਰਚਾ ਉਹਨੂੰ ਹੀ ਦੇਣਾ ਪੈਣਾ ਸੀ। ਅਤੇ ਉੱਧਰੋਂ ਮੁਗਲ ਬਾਦਸ਼ਾਹ ਸੀ ਜਿਹੜਾ ਸ਼ਾਹ ਆਲਮ, ਉਹਦੇ ਨਾਲ ਇਹ ਸੰਧੀ ਹੋਈ ਕਿ ਉਹਨੂੰ ਛ ਛੱਬੀ ਲੱਖ ਰੁਪਏ ਸਾਲਾਨਾ ਪੈਨਸ਼ਨ ਦਿੱਤੀ ਗਈ ਅਤੇ ਅਵਧ ਦੇ ਨਵਾਬ ਤੋਂ ਇਹਦੇ ਬਦਲੇ ਦੇ ਵਿੱਚ ਉਹਨੂੰ ਛੱਬੀ ਲੱਖ ਰੁਪਏ ਸਾਲਾਨਾ ਆਮਦਨ ਪੈਨਸ਼ਨ ਦਿੱਤੀ ਗਈ। ਇਹਦੇ ਬਦਲੇ ਦੇ ਵਿੱਚ ਅਵਧ ਦੇ ਨਵਾਬ ਤੋਂ, ਠੀਕ ਹੈ, ਕੜਾ, ਇਲਾਹਾਬਾਦ ਲੈ ਕੇ ਸ਼ਾਹ ਆਲਮ ਨੂੰ ਦਿੱਤੇ ਗਏ। ਮਤਲਬ ਕਿ ਜਿਹੜਾ ਮੁਗਲ ਬਾਦਸ਼ਾਹ ਸ਼ਾਹ ਆਲਮ ਸੀ, ਇਹਦੀ ਛੱਬੀ ਲੱਖ ਰੁਪਏ ਸਾਲਾਨਾ ਪੈਨਸ਼ਨ ਫਿਕਸ ਕਰਤੀ, ਠੀਕ ਹੈ। ਬਦਲੇ ਦੇ ਵਿੱਚ ਇਹਦੇ ਨੂੰ ਇਹਨੂੰ ਕੀ ਦਿੱਤਾ ਗਿਆ? ਇੱਕ ਤਾਂ ਇਹਨੂੰ ਛੱਬੀ ਲੱਖ ਰੁਪਏ ਦੀ ਪੈਨਸ਼ਨ ਮੁਕੱਰਰ ਕਰਤੀ, ਨਾਲ ਦੀ ਨਾਲ ਜਿਹੜਾ ਅਵਧ ਦਾ ਨਵਾਬ ਸੀ ਉਹ ਤੋਂ ਜਿਹੜੇ ਕਿ ਕੜਾ ਅਤੇ ਇਲਾਹਾਬਾਦ ਇਲਾਕੇ ਲੈ ਕੇ ਕਿਹਨੂੰ ਦਿੱਤੇ ਗਏ? ਸ਼ਾਹ ਆਲਮ ਨੂੰ ਦਿੱਤੇ ਗਏ। ਅਤੇ ਸ਼ਾਹ ਆਲਮ ਨੇ ਫਿਰ ਸਤਾਰਾਂ ਸੌ ਪੈਂਹਠ ਈਸਵੀ ਬੰਗਾਲ, ਬਿਹਾਰ, ਉੜੀਸਾ ਦੀ ਦੀਵਾਨੀ ਫਿਰ ਕਿਹਨਾਂ ਨੂੰ ਦਿੱਤੀ? ਅੰਗਰੇਜ਼ਾਂ ਨੂੰ ਦਿੱਤੀ। ਮੈਂ ਦੁਬਾਰਾ ਸਮਝਾਉਂਦੀ ਹਾਂ। ਮਤਲਬ ਕਿ ਇਹ 'ਚ ਤਿੰਨ ਧਿਰਾਂ ਸੀ, ਠੀਕ ਹੈ, ਅੰਗਰੇਜ਼, ਅਵਧ ਦਾ ਨਵਾਬ, ਠੀਕ ਹੈ, ਸ਼ੁਜਾਉਦੌਲਾ ਅਤੇ ਇੱਧਰ ਸ਼ਾਹ ਆਲਮ। ਸ਼ਾਹ ਆਲਮ ਦੀ ਛੱਬੀ ਲੱਖ ਰੁਪਏ ਪੈਨਸ਼ਨ ਨਿਸ਼ਚਿਤ ਕੀਤੀ ਗਈ, ਬਦਲੇ ਦੇ ਵਿੱਚ ਸ਼ਾਹ ਆਲਮ ਤੋਂ ਬੰਗਾਲ, ਬਿਹਾਰ, ਉੜੀਸਾ ਦੀ ਦੀਵਾਨੀ ਲੈ ਲਈ, ਠੀਕ ਹੈ, ਅਤੇ ਨਾਲ ਦੀ ਨਾਲ ਇਹਨੂੰ ਛੱਬੀ ਲੱਖ ਰੁਪਏ ਪੈਨਸ਼ਨ ਵੀ ਦਿੱਤੀ ਗਈ ਅਤੇ ਇੱਕ ਕੜਾ ਅਤੇ ਇਲਾਹਾਬਾਦ ਵੀ ਲੈ ਕੇ ਦੇ ਦਿੱਤਾ ਗਿਆ, ਠੀਕ ਹੈ, ਅਵਧ ਦੇ ਨਵਾਬ ਸ਼ੁਜਾਉਦੌਲਾ ਤੋਂ। ਅਤੇ ਸ਼ੁਜਾਉਦੌਲਾ ਨੂੰ ਕੀ ਕਿਹਾ ਗਿਆ? ਸ਼ੁਜਾਉਦੌਲਾ ਤੋਂ ਜਿਹੜੇ ਕਿ ਇੱਕ ਤਾਂ ਅਵਧ ਦਾ ਇਲਾਕਾ ਉਹਨੂੰ ਵਾਪਸ ਕਰ ਦਿੱਤਾ ਗਿਆ, ਬਟ ਅੰਗਰੇਜ਼ਾਂ ਨੇ ਉਹ ਤੋਂ ਜਿਹੜੇ ਕਿ ਉੱਥੇ ਬਿਨਾਂ ਚੁੰਗੀ ਟੈਕਸ ਦਿੱਤੇ ਗਏ ਆਪਣਾ ਵਪਾਰ ਕਰਨ ਦਾ ਅਧਿਕਾਰ ਲੈ ਲਿਆ ਉਹ ਤੋਂ। ਅਤੇ ਨਾਲ ਦੀ ਨਾਲ ਜਿਹੜੇ ਕਿ ਪੰਜਾਹ ਲੱਖ ਰੁਪਏ ਪੰਜਾਹ ਲੱਖ ਰੁਪਏ ਜਿਹੜੇ ਕਿ ਅੰਗਰੇਜ਼ਾਂ ਨੇ ਪੰਜਾਹ ਲੱਖ ਰੁਪਏ ਦੇ ਬਦਲੇ ਦੇ ਵਿੱਚ ਅਵਧ ਦਾ ਇਲਾਕਾ ਦਿੱਤਾ। ਮਤਲਬ ਕਿ ਅੰਗਰੇਜ਼ਾਂ ਨੇ ਪੰਜਾਹ ਲੱਖ ਰੁਪਇਆ ਵੀ ਲਿਆ, ਨਾਲ ਉਹਨੂੰ ਅਵਧ ਦਾ ਇਲਾਕਾ ਵੀ ਦਿੱਤਾ। ਮਤਲਬ ਕਿ ਚਾਰੇ ਪਾਸੇ ਇਹਦੇ ਵਿੱਚ ਅੰਗਰੇਜ਼ਾਂ ਨੂੰ ਲਾਭ ਹੋਏ ਤਾਂ ਉਹਨਾਂ ਨੂੰ ਦੋਨਾਂ ਨੂੰ ਘਾਟੇ ਗਏ ਅਤੇ ਅਵਧ ਦੇ ਨਵਾਬ ਨੂੰ ਖਾਸ ਕਰਕੇ ਘਾਟਾ ਗਿਆ, ਕਿਉਂਕਿ ਇੱਕ ਤਾਂ ਉਹ ਤੋਂ ਅਵਧ ਵੀ ਲੈ ਲਿਆ ਨਾ ਆਪਾਂ ਕਹਿ ਸਕਦੇ ਇਨਡਾਇਰੈਕਟ ਵੇ ਦੇ ਵਿੱਚ, ਕਿਉਂਕਿ ਉੱਥੇ ਚੁੰਗੀ ਟੈਕਸ ਬਿਨਾਂ ਵਪਾਰ ਦੇ ਮਿਲ ਗਿਆ ਅਧਿਕਾਰ ਉਹਨਾਂ ਨੂੰ, ਅਤੇ ਨਾਲ ਦੇ ਨਾਲ ਉਹ ਤੋਂ ਕੜਾ ਅਤੇ ਇਲਾਹਾਬਾਦ ਦਾ ਇਲਾਕਾ ਵੀ ਲੈ ਕੇ ਸ਼ਾਹ ਆਲਮ ਨੂੰ ਦਿੱਤਾ ਗਿਆ ਅਤੇ ਪੰਜਾਹ ਲੱਖ ਰੁਪਏ ਵੀ ਲੈ ਲੈ ਲਏ। ਹੁਣ ਬਕਸਰ ਦੀ ਲੜਾਈ ਦੀ ਕੀ ਮਹੱਤਤਾ ਨਿਕਲੀ, ਕੀ ਸਿੱਟੇ, ਨਤੀਜੇ, ਇੱਕੋ ਗੱਲ ਹੈ, ਠੀਕ ਹੈ, ਇੰਪੋਰਟੈਂਸ। ਪਹਿਲਾਂ ਤਾਂ ਕੀ ਹੈ, ਪਲਾਸੀ ਲੜਾਈ ਤੋਂ ਵਧੇਰੇ ਮਹੱਤਵਪੂਰਨ ਲੜਾਈ ਸੀ। ਬਕਸਰ ਦੀ ਲੜਾਈ ਪਲਾਸੀ ਲੜਾਈ ਤੋਂ ਵਧੇਰੇ ਮਹੱਤਵਪੂਰਨ ਸੀ। ਪਲਾਸੀ ਲੜਾਈ ਰਿਪੀਟ ਕਰ ਰਹੀ ਹਾਂ ਮੈਂ, ਪਲਾਸੀ ਲੜਾਈ ਹੋਈ ਸੀ ਜਿਹੜੀ ਕਿ ਤੇਈ ਜੂਨ ਤੇਈ ਜੂਨ ਸਤਾਰਾਂ ਸੌ ਸਤਵੰਜਾ ਈਸਵੀ ਦੇ ਵਿੱਚ, ਅਤੇ ਜਿਹੜੀ ਬਕਸਰ ਦੀ ਲੜਾਈ ਹੁੰਦੀ ਆ ਬਾਈ ਅਕਤੂਬਰ ਬਾਈ ਅਕਤੂਬਰ ਸਤਾਰਾਂ ਸੌ ਚੌਂਹਠ ਈਸਵੀ ਦੇ ਵਿੱਚ। ਅਤੇ ਇਸ ਜਿਹੜੀ ਕਿ ਜ਼ਿਆਦਾ ਮਹੱਤਵਪੂਰਨ ਸੀ ਇਹ ਲੜਾਈ। ਬਕਸਰ ਨੇ ਉਸ ਕੰਮ ਨੂੰ ਪੂਰਾ ਕੀਤਾ ਜਿਸ ਨੂੰ ਪਲਾਸੀ ਨੇ ਸ਼ੁਰੂ ਕੀਤਾ ਸੀ। ਸਰ ਜੇਮਸ ਸਟੀਫਨ ਦੇ ਅਨੁਸਾਰ ਭਾਰਤ ਦੇ ਵਿੱਚ ਬ੍ਰਿਟਿਸ਼ ਸ਼ਕਤੀ ਦਾ ਉਭਾਰ ਪਲਾਸੀ ਲੜਾਈ ਤੋਂ ਵੱਧ ਕੇ ਬਕਸਰ ਲੜਾਈ ਤੋਂ ਸ਼ੁਰੂ ਹੋਇਆ ਹੋਇਆ ਮੰਨਿਆ ਜਾਣਾ ਚਾਹੀਦਾ। ਅੱਗੇ ਹੈਗਾ ਬੰਗਾਲ ਦੇ ਵਿੱਚ ਅੰਗਰੇਜ਼ਾਂ ਦੀ ਸ਼ਕਤੀ ਦੇ ਪੱਕੇ ਪੈਰੀ ਜੰਮਣਾ। ਹਾਂਜੀ, ਇੱਕ ਅੰਗਰੇਜ਼ ਵਿਦਵਾਨ ਦੇ ਕਥਨ ਅਨੁਸਾਰ ਬਕਸਰ ਦੀ ਲੜਾਈ ਨੇ ਬੰਗਾਲ ਦੇ ਵਿੱਚ ਕੰਪਨੀ ਦਾ ਜਿਹੜਾ ਰਾਜ ਸੀ ਉਹਦੀਆਂ ਜੰਜੀਰਾਂ ਨੂੰ ਅੰਤਿਮ ਰੂਪ ਦੇ ਵਿੱਚ ਪੱਕਾ ਕਰਤਾ। ਮੀਰ ਕਾਸਿਮ ਬੰਗਾਲ ਦਾ ਯੋਗ ਹਾਕਮ ਸੀ ਜੋ ਆਪਣੇ ਆਪ ਨੂੰ ਅੰਗਰੇਜ਼ਾਂ ਦੇ ਪ੍ਰਭਾਵ ਤੋਂ ਮੁਕਤ ਕਰਵਾਉਣਾ ਚਾਹੁੰਦਾ ਸੀ, ਬਟ ਅੰਗਰੇਜ਼ਾਂ ਨੇ ਉਹਨੂੰ ਹਰਾ ਤਾ, ਉੱਥੋਂ ਭਜਾ ਤਾ। ਤਾਂ ਜਦੋਂ ਬਕਸਰ ਦੇ ਸਥਾਨ 'ਤੇ ਲੜਾਈ ਹੁੰਦੀ ਆ। ਤੇ ਅਵਧ ਦੇ ਨਵਾਬ ਵਜ਼ੀਰ ਸ਼ੁਜਾਉਦੌਲਾ ਤੇ ਮੁਗਲ ਬਾਦਸ਼ਾਹ ਜਿਹੜਾ ਸ਼ਾਹ ਆਲਮ ਸੀ, ਉਹਦੀ ਸਹਾਇਤਾ ਦੇ ਬਾਵਜੂਦ ਉਹਨਾਂ ਨੂੰ ਪੂਰੀ ਤਰ੍ਹਾਂ ਨਾਲ ਹਰਾਇਆ ਗਿਆ, ਜਿਸ ਦੇ ਸਿੱਟੇ ਵਜੋਂ ਮੀਰ ਜਾਫਰ ਨੂੰ ਫਿਰ ਬੰਗਾਲ ਦੀ ਗੱਦੀ 'ਤੇ ਸੁਰੱਖਿਅਤ ਲਗਾ ਦਿੱਤਾ ਗਿਆ। ਬਟ ਮੀਰ ਜਾਫਰ ਉਹਨਾਂ ਦੀ ਕਠਪੁਤਲੀ ਸੀ, ਉਹ ਨਾਮ ਮਾਤਰ ਦਾ ਹੀ ਨਵਾਬ ਸੀ। ਅਸਲ ਦੇ ਵਿੱਚ ਸਾਰੀ ਸ਼ਕਤੀ ਕਿਹਨਾਂ ਦੇ ਹੱਥਾਂ ਦੇ ਵਿੱਚ ਚਲੀ ਗਈ? ਅੰਗਰੇਜ਼ਾਂ ਦੇ ਹੱਥਾਂ ਦੇ ਵਿੱਚ ਚਲੀ ਗਈ। ਤਾਂ ਬਕਸਰ ਦੀ ਜਿੱਤ ਨਾਲ ਅੰਗਰੇਜ਼ਾਂ ਦੀ ਬੰਗਾਲ ਦੇ ਵਿੱਚ ਸ਼ਕਤੀ ਪੱਕੇ ਪੈਰੀ ਜੰਮ ਗਈ। ਅੱਗੇ ਹੈਗਾ ਅਵਧ ਦੀ ਅਧੀਨਗੀ। ਬਕਸਰ ਦੀ ਲੜਾਈ ਦੇ ਵਿੱਚ ਅਵਧ ਦੇ ਨਵਾਬ ਵਜ਼ੀਰ ਸ਼ੁਜਾਉਦੌਲਾ ਨੇ ਬੰਗਾਲ ਦੇ ਨਵਾਬ ਮੀਰ ਕਾਸਿਮ ਦਾ ਸਾਥ ਦਿੱਤਾ ਸੀ, ਠੀਕ ਆ। ਤਾਂ ਇਸ ਕਰਕੇ ਇਸ ਲੜਾਈ ਦੇ ਵਿੱਚ ਜਦੋਂ ਹਾਰ ਹੋ ਗਈ ਤਾਂ ਉਹਨੂੰ ਅੰਗਰੇਜ਼ਾਂ ਅੱਗੇ ਆਪਣਾ ਸਰੈਂਡਰ ਕਰਨਾ ਪੈ ਗਿਆ। ਤਾਂ ਕਲਾਈਵ ਨੇ ਸਤਾਰਾਂ ਸੌ ਪੈਂਹਠ ਈਸਵੀ ਵਿੱਚ ਉਹਦੇ ਨਾਲ ਇੱਕ ਸੰਧੀ ਕੀਤੀ, ਜਿਹੜੀ ਇਲਾਹਾਬਾਦ ਦੀ ਸੰਧੀ ਆਪਾਂ ਹੁਣੀ ਕਰਕੇ ਹਟੇ ਹਾਂ। ਇਸ ਸੰਧੀ ਦੇ ਅਨੁਸਾਰ ਅੰਗਰੇਜ਼ਾਂ ਨੇ ਅਵਧ ਨੂੰ ਅੰਗਰੇਜ਼ਾਂ ਨੇ ਉਹਨੂੰ ਅਵਧ ਦਾ ਨਵਾਬ ਤਾਂ ਮੰਨ ਲਿਆ, ਪਰੰਤੂ ਉਸ ਤੋਂ ਕੜਾ ਤੇ ਇਲਾਹਾਬਾਦ ਦੇ ਜ਼ਿਲ੍ਹੇ ਲੈ ਲਏ ਗਏ, ਠੀਕ ਆ। ਸ਼ੁਜਾਉਦੌਲਾ ਨੂੰ ਅਵਧ ਦਾ ਨਵਾਬ ਤਾਂ ਮੰਨ ਲਿਆ, ਬਟ ਉਹ ਤੋਂ ਕੜਾ ਤੇ ਇਲਾਹਾਬਾਦ ਦੇ ਕਿਲ੍ਹੇ ਲੈ ਲਏ ਗਏ ਤੇ ਇਹ ਕਿਹਨੂੰ ਦੇ ਦਿੱਤੇ ਗਏ? ਅਵਧ ਤੇ ਲੈ ਕੇ ਇਹ ਕੜਾ ਤੇ ਇਲਾਹਾਬਾਦ ਜਿਹੜੇ ਕਿ ਮੁਗਲ ਬਾਦਸ਼ਾਹ ਸ਼ਾਹ ਆਲਮ ਨੂੰ ਦਿੱਤੇ ਗਏ। ਤੇ ਨਾਲ ਦੀ ਨਾਲ ਪੰਜਾਹ ਲੱਖ ਰੁਪਏ ਦੀ ਰਕਮ ਦੇ ਬਦਲੇ ਦੇ ਵਿੱਚ ਅਵਧ ਦਾ ਇਲਾਕਾ ਉਹਨੂੰ ਦੇ ਦਿੱਤਾ, ਬਟ ਅਵਧ ਦੇ ਵਿੱਚ ਬਿਨਾਂ ਚੁੰਗੀ ਕਰ, ਬਿਨਾਂ ਵਪਾਰ ਦੇ ਟੈਕਸ ਕਰਨ ਦਾ ਅਧਿਕਾਰ ਵੀ ਅੰਗਰੇਜ਼ਾਂ ਨੇ ਲੈ ਲਿਆ। ਇਸ ਤੋਂ ਇਲਾਵਾ ਜਿਹੜੀ ਸੈਨਾ ਰੱਖਣੀ ਸੀ, ਉਹਦਾ ਵੀ ਸਾਰਾ ਜਿਹੜੇ ਕਿ ਇੰਤਜ਼ਾਮ ਖਰਚਾ ਸੀ, ਉਹ ਵੀ ਜਿਹੜਾ ਕਿ ਸ਼ੁਜਾਉਦੌਲਾ ਨੇ ਕਰਨਾ ਸੀ। ਅੱਗੇ ਮੁਗਲ ਸਮਰਾਟ ਤੋਂ ਅੱਗੇ ਹੈਗਾ ਮੁਗਲ ਸਮਰਾਟ ਤੋਂ ਦੀਵਾਨੀ ਦੀ ਪ੍ਰਾਪਤੀ। ਹਾਂਜੀ, ਜਿਹੜਾ ਹੈਗਾ ਸੀ ਮੁਗਲ ਸਮਰਾਟ ਸ਼ਾਹ ਆਲਮ, ਸ਼ਾਹ ਆਲਮ ਨੂੰ ਜਿਹੜੇ ਕਿ ਇਲਾਹਾਬਾਦ, ਕੜਾ ਤੇ ਇਲਾਹਾਬਾਦ ਦੇ ਇਲਾਕੇ ਨਵਾਬ ਸਜਾਜੂ ਸ਼ੁਜਾਉਦੌਲਾ ਤੋਂ ਲੈ ਕੇ ਸ਼ਾਹ ਆਲਮ ਨੂੰ ਦਿੱਤੇ ਗਏ। ਬਟ ਸ਼ਾਹ ਆਲਮ ਤੋਂ ਜਿਹੜੇ ਕਿ ਇਹਦੇ ਬਦਲੇ ਦੇ ਵਿੱਚ ਦੀਵਾਨੀ ਲੈ ਲਤੀ ਲੈ ਲਈ ਗਈ, ਜਿਹੜੀ ਸਤਾਰਾਂ ਸੌ ਪੈਂਹਠ ਈਸਵੀ ਵਿੱਚ ਸੰਧੀ ਹੁੰਦੀ ਇਲਾਹਾਬਾਦ ਦੀ, ਇਹਦੇ ਅਕੋਰਡਿੰਗ ਬੰਗਾਲ, ਬਿਹਾਰ, ਉੜੀਸਾ ਦੀ ਬੰਗਾਲ, ਬਿਹਾਰ, ਉੜੀਸਾ ਦੀ ਦੀਵਾਨੀ ਲੈ ਲਈ ਅੰਗਰੇਜ਼ਾਂ ਨੇ, ਠੀਕ ਹੈ। ਉਹਨੂੰ ਸ਼ਾਹ ਆਲਮ ਨੂੰ ਕੀ ਦੇ ਦਿੱਤਾ ਗਿਆ ਬਦਲੇ ਦੇ ਵਿੱਚ? ਇੱਕ ਤਾਂ ਛੱਬੀ ਲੱਖ ਰੁਪਏ ਉਹਦੀ ਸਾਲਾਨਾ ਪੈਨਸ਼ਨ ਲਾਗੂ ਕਰ ਦਿੱਤੀ ਗਈ, ਨਾਲ ਦੀ ਨਾਲ ਉਹਨੂੰ ਕੜਾ ਤੇ ਇਲਾਹਾਬਾਦ ਇਲਾਕੇ ਸੀ ਜਿਹੜੇ ਸਜਾਊ ਸਜਾਊਦੌਲਾ ਤੋਂ ਲੈ ਕੇ ਉਹਨੂੰ ਦੇ ਦਿੱਤੇ ਗਏ। ਅੱਗੇ ਹੈਗਾ ਬੰਗਾਲ ਦੇ ਉੱਤਰ ਪੱਛਮੀ ਪ੍ਰਦੇਸ਼ਾਂ ਵਿੱਚ ਅੰਗਰੇਜ਼ਾਂ ਦਾ ਪ੍ਰਭਾਵ। ਹਾਂਜੀ, ਬਕਸਰ ਦੀ ਲੜਾਈ ਦੇ ਵਿੱਚ ਜਿੱਤ ਦੇ ਫਲਸਰੂਪ ਅੰਗਰੇਜ਼ਾਂ ਨੇ ਬੰਗਾਲ ਦੇ ਉੱਤਰ ਪੱਛਮ ਵਿੱਚ ਸਥਿਤ ਰਾਜਾਂ ਦੇ ਵਿੱਚ ਉਹਨਾਂ ਦਾ ਪ੍ਰਭਾਵ ਦਾ ਵਿਸਥਾਰ ਹੋਣ ਲੱਗਿਆ। ਉਹਨਾਂ ਦਾ ਇਸ ਖੇਤਰ ਦੇ ਰਾਜਾਂ ਨਾਲ ਸੰਪਰਕ ਵਧਿਆ ਅਤੇ ਹੌਲੀ ਹੌਲੀ ਉਹਨਾਂ ਦੀ ਇਸ ਖੇਤਰ ਦੇ ਵਿੱਚ ਸਥਿਤੀ ਵੀ ਸਰਵਉੱਚ ਸ਼ਕਤੀ ਦੇ ਵਜੋਂ ਕਾਇਮ ਹੋ ਗਈ। ਤਾਂ ਇਸ ਦੇ ਸੰਬੰਧ ਵਿੱਚ ਸਰ ਐਲਫਰੇਡ ਲਾਈਲ ਨੇ ਲਿਖਿਆ ਕਿ ਬਕਸਰ ਦੀ ਬਕਸਰ ਵਿੱਚ ਅੰਗਰੇਜ਼ਾਂ ਦੀ ਸਫਲਤਾ ਨੇ ਮੁਗਲ ਸਮਰਾਟ ਨੂੰ ਉਹਨਾਂ ਦਾ ਸਮਰਥਕ ਬਣਾ ਦਿੱਤਾ। ਵਜ਼ੀਰ ਅਵਧ ਦਾ ਨਵਾਬ ਨੂੰ ਜਿਹੜੇ ਕਿ ਭੈਭੀਤ ਕਰ ਦਿੱਤਾ ਗਿਆ। ਕੰਪਨੀ ਦੇ ਹਥਿਆਰਬੰਦ ਫੌਜਾਂ ਨੂੰ ਗੰਗਾ ਤੋਂ ਪਾਰ ਬਨਾਰਸ ਤੇ ਇਲਾਹਾਬਾਦ ਦੇ ਵਿੱਚ ਲਿਆ ਕੇ ਬਿਠਾਇਆ ਗਿਆ। ਬੰਗਾਲ ਦੇ ਉੱਤਰ ਪੱਛਮ ਵਿੱਚ ਸਥਿਤ ਰਾਜਾਂ ਵਿੱਚ ਜਿਨ੍ਹਾਂ ਨਾਲ ਅੰਗਰੇਜ਼ਾਂ ਦਾ ਹੁਣ ਪਹਿਲੀ ਵਾਰ ਸੰਪਰਕ ਹੋਇਆ, ਉਹਨਾਂ ਸੰਬੰਧੀ ਉਹਨਾਂ ਨੂੰ ਅਗਾਂਹ ਵਧੂ ਸਰਵਉੱਚ ਸਥਿਤੀ ਪ੍ਰਦਾਨ ਕਰ ਦਿੱਤੀ ਗਈ।
ਇਸ ਤਰ੍ਹਾਂ ਆਪਾਂ ਕਹਿ ਸਕਦੇ ਵੀ ਜਿਹੜਾ ਪਹਿਲਾਂ ਕੰਮ ਸ਼ੁਰੂ ਕੀਤਾ ਸੀ, ਉਹ ਬਕਸਰ ਦੀ ਲੜਾਈ ਦੇ ਵਿੱਚ ਅੰਗਰੇਜ਼ਾਂ ਦਾ ਸੰਪੂਰਨ ਹੋ ਗਿਆ। Thanks.